Pto ਨੂੰ ਦੇਖੋ, ਜਦੋਂ ਅਸੀਂ ਨਾਰਮਲ ਟਰੈਕਟਰ ਇਹਨੂੰ ਪਾਉਂਦੇ ਆ, ਜਦੋਂ ਸਾਡੀ ਟਰਾਲੀ ਫਸ ਜਾਂਦੀ ਹੈ ਤੇ ਕੀ ਮੇਰਾ ਟਰੈਕਟਰ ਬੰਦ ਹੁੰਦਾ?
ਠੀਕ ਹੈ। ਠੀਕ ਹੈ ਜੀ। ਨਹੀਂ ਜੀ, ਨਹੀਂ ਹੁੰਦਾ ਜੀ।
ਨਹੀਂ ਹੁੰਦਾ ਨਾ। ਠੀਕ ਹੈ, ਟਰੈਕਟਰ ਬੰਦ ਨਹੀਂ ਹੁੰਦਾ, ਪਰ ਮੇਰਾ ਟਰੈਕਟਰ ਸਲਿੱਪ ਮਾਰਨ ਲੱਗ ਪੈਂਦਾ। ਠੀਕ ਹੈ, ਹੁਣ ਇਹਦਾ ਮਤਲਬ ਇਹ ਹੋਇਆ ਵੀ ਮੇਰੇ ਟਰੈਕਟਰ 'ਚ ਪਾਵਰ ਤੇ ਹੈਗੀ ਹੈ, ਪਰ ਆਪਾਂ ਉਹਨੂੰ ਯੂਜ਼ ਨਹੀਂ ਕਰ ਪਾਏ।
ਬਿਲਕੁਲ ਹੈਗੀ ਹੈ, ਯੂਜ਼ ਨਹੀਂ ਕਰ।
ਲੋਕਾਂ ਨੂੰ ਲੱਗਦਾ ਸੀ ਵੀ ਯਾਰ ਇਹ ਨਹੀਂ, ਛੋਟੇ ਟਰੈਕਟਰ ਨਾਲ ਕਿੱਦਾਂ ਚੱਲੂ। ਸਾਡੇ ਏਰੀਆ 'ਚ ਆ ਜਾਓ ਤੁਸੀਂ, ਤੁਹਾਨੂੰ 735, ਉਸ ਤੋਂ ਬਾਅਦ ਮਹਿੰਦਰਾ 275, 475, ਉਹੀ ਖੇਤ ਚੋਂ 150 200 ਕੁਇੰਟਲ ਗੰਨਾ ਲੈ ਕੇ ਵਿੱਚ ਜੇ ਅਸੀਂ 250 ਕੁਇੰਟਲ ਜਾਂ 200 ਕੁਇੰਟਲ ਸਿੰਗਲ ਧੁਰੇ ਤੇ ਲਾ ਦਿਓ, ਜ਼ਮੀਨ ਦੇ ਵਿੱਚ ਹੀ ਵੜ ਜਾਂਦੀ ਹੈ, ਕਿਉਂਕਿ ਉਹ ਦੋ ਟਾਇਰਾਂ ਤੇ ਵਜਨ ਆ ਗਿਆ।
ਸਹੀ ਗੱਲ ਹੈ। ਠੀਕ ਹੈ। ਠੀਕ ਹੈ। ਤੇ ਬਸ ਹਾਂਜੀ ਬਾਈ ਜੀ, ਇਹ ਬਿਲਕੁਲ
200 ਤੋਂ 20 ਕੁਇੰਟਲ ਅੱਗੇ ਗਿਆ, 90 ਇੱਧਰ 90 ਉੱਧਰ। ਪਰ ਉਹ ਜਦੋਂ ਸੇਮ weight ਤੇ ਅਸੀਂ ਚਾਰ ਤੋਂ ਚਾਰ ਥਾਵਾਂ ਤੇ ਟਾਇਰ ਲਾਤੇ, ਉਹਦਾ ਜਿਹੜਾ ਵਜਨ ਹੈ ਉਹ ਚਾਰ ਥਾਵਾਂ ਤੇ ਡਿਵਾਈਡ ਹੋ ਗਿਆ, ਜ਼ਿਆਦਾ ਘੇਰੇ ਚ ਆ ਗਿਆ, ਤਾਂ ਉਹ ਹਵਾ 'ਚ ਇਹਦੇ 'ਚ ਸਵਿੰਗ ਲੱਗਿਆ ਹੋਇਆ, ਜਿਵੇਂ ਇੱਕ ਲੇਜ਼ਰ ਕਰਾਹਾ ਹੁੰਦਾ, ਉੱਪਰ ਥੱਲੇ ਹੁੰਦਾ ਰਿਹਾ।
ਬਿਲਕੁਲ ਜ਼ਿਆਦਾ ਘੇਰੇ 'ਚ ਆ ਗਿਆ ਹੈ ਨਾ, ਜ਼ਿਆਦਾ ਹਵਾ 'ਚ ਦੇਖ ਰਹੇ। ਠੀਕ ਹੈ।
ਹੁਣ ਇਹਦੇ 'ਚ ਕੀ ਆ, ਜਦੋਂ ਅਗਲੇ ਟਾਇਰ ਚੜੇ, ਇਹਨੇ ਪਿਛਲਿਆਂ ਨੇ ਨੀਵੇਂ ਹੋ ਜਾਣਾ। ਸੋ ਇਹਦਾ ਹਰ ਟਾਈਮ ਚਾਰੇ ਟਾਇਰਾਂ ਦੇ ਬਰਾਬਰ ਭਾਰ ਰਹਿਣਾ।
ਠੀਕ ਹੈ।
ਦੇ 8 ਗੇਜ ਸਾਈਡ ਹੁੰਦੀ ਹੈ ਜਿਹੜੀ ਦੁਆਬੇ ਦੀ ਟਰੋਲੀ ਹੈ, ਉਹ ਚਾਰ ਸ਼ਾਇਦ ਗੇਜਾਂ ਦਾ ਐਗਜ਼ੈਕਟ ਨਹੀਂ ਮੈਂ ਕਹਿ ਸਕਦਾ, ਉਹਨੂੰ ਅਸੀਂ 6 mm ਤੇ 4 mm ਕਹਿ ਦਿੰਦੇ।
ਅੱਛਾ। ਠੀਕ ਹੈ। ਹਾਂਜੀ ਹਾਂ, ਵੀ ਉਹਦੇ ਨਾਲੋਂ ਤਾਂ ਜ਼ਿਆਦਾ ਹੀ ਹੈ।
ਬਹੁਤ ਜ਼ਿਆਦਾ ਡਬਲ, ਇਹ ਬੈਂਡ ਨਹੀਂ ਹੁੰਦਾ।
ਹਾਂ, ਬਾਹਲੀ ਮਜ਼ਬੂਤ ਚੀਜ਼ ਬਣਾਉਣੇ ਬਾਈ ਫਿਰ ਤੁਸੀਂ।
ਗੱਲ ਕੀ ਹੈ, ਬਹੁਤ ਬਹੁਤ ਧੰਨਵਾਦ ਜੀ।
ਸਵਾਗਤ ਹੈ ਜੀ ਪਹਿਲਾਂ ਤਾਂ ਆਪਣੀ ਵੀਡੀਓ ਦੇ ਵਿੱਚ ਜੀ। ਤੇ ਬਾਈ ਜੀ, ਜਿਵੇਂ ਸਾਡਾ ਏਰੀਆ ਹੈਗਾ ਜੀ ਮੁਕਤਸਰ ਸਾਹਿਬ ਆਪਾਂ ਖੜੇ ਆ ਮਿੱਤਰੋ, ਤੇ ਇਹ ਸਾਡੇ ਏਰੀਆ ਦੇ ਵਿੱਚ ਤਾਂ ਬਾਈ ਚੱਲਦੀਆਂ ਬਹੁਤ ਛੋਟੀਆਂ ਟਰਾਲੀਆਂ, ਤੁਸੀਂ ਐਡੀਆਂ ਵੱਡੀਆਂ ਵੱਡੀਆਂ ਲੈ ਕੇ ਆਏ ਯਾਰ, ਤੇ ਇਹ ਬਾਈ ਕਰ ਦੋਗੇ ਕਾਮਯਾਬ ਸਾਡੇ ਏਰੀਆ 'ਚ ਕਿ ਕੀ?
ਨਹੀਂ, ਪਹਿਲੇ ਤੇ ਇਹ ਆ ਵੀ ਜਿਹੜਾ ਤੁਹਾਨੂੰ ਇੱਕ ਕਨਸੈਪਟ ਦਿਖਾਉਣ ਵਾਸਤੇ ਲਿਆਂਦਾ।
ਹਾਂਜੀ।
ਹੁਣ ਇਹ ਜਿਹੜੀ ਬੇਸਿਕ ਹੀ ਹੈ, Pto ਡਰਿਵਨ ਟਰਾਲੀ ਹੈ।
ਠੀਕ ਆ,
ਸੋ Pto ਡਰਿਵਨ ਟਰਾਲੀ ਦਾ ਮਤਲਬ ਹੁੰਦਾ ਹੈ ਵੀ ਟਰਾਲੀ ਜਿਹਨੂੰ ਆਪਾਂ 4x4 ਕਹਿ ਦਿੰਦੇ ਆ ਵੀ ਜਾਂ ਟਰਾਲੀ ਕਹਿ ਦਿੰਦੇ ਆ ਵੀ ਜ਼ੋਰ ਮਾਰਦੀ ਹੈ।
ਠੀਕ ਹੈ ਜੀ। ਠੀਕ ਹੈ।
ਠੀਕ ਹੈ, ਇਹਦਾ ਸਾਈਜ਼ ਹੈਗਾ 18.5 ਫੁੱਟ, 7.5 ਚੌੜੀ, ਔਰ ਇਹ ਟੌਪ ਮਾਡਲ ਹੈ, ਔਰ ਇਹ ਮੁਕਤਸਰ ਦੀ ਵਿਕੀ ਹੋਈ ਟਰਾਲੀ ਹੈ, ਹੈਨਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹੁਣ ਸਭ ਤੋਂ ਵੱਡਾ ਜਿਹੜਾ ਸਾਨੂੰ ਇੱਥੇ ਮਾਲਵੇ 'ਚ ਇੱਕ ਕੁਐਸਚਨ ਆਉਂਦਾ ਵੀ ਇੱਕ ਤੇ ਮਹਿੰਗੀ ਬਹੁਤ, ਇਹ ਚੀਜ਼ ਤੁਸੀਂ ਦੁਆਬੇ ਨੂੰ ਪੁੱਛੋਗੇ, ਠੀਕ ਹੈ, ਇਹ ਟਰਾਲੀ ਜਿਹੜੀ 18.5 ਫੁੱਟ ਜੈਕ ਵਾਲੀ ਹੈ, ਇਹ 6.5 ਤੋਂ 6.75 ਲੱਖ ਦੀ ਟਰਾਲੀ ਹੈ ਟਾਇਰ ਪਾ ਕੇ।
ਹਾਂਜੀ। ਠੀਕ ਹੈ।
ਜੇ ਇਹੀ ਗੱਲਾਂ ਤੁਸੀਂ ਦੁਆਬੇ ਵਾਲਿਆਂ ਨੂੰ ਪੁੱਛੋਗੇ, ਥੋੜੇ ਮਾਝੇ ਨੂੰ ਪੁੱਛੋਗੇ, ਤਾਂ ਨਹੀਂ, ਬਿਲਕੁਲ ਜੈਨੂਅਨ ਹੈ।
ਠੀਕ ਹੈ ਜੀ। ਠੀਕ ਹੈ। ਉਹਨਾਂ ਦੇ ਨਾਰਮਲ।
ਠੀਕ ਹੈ, Pto ਕਰਕੇ 85-90 ਹਜ਼ਾਰ ਮਹਿੰਗੀ ਹੁੰਦੀ ਹੈ, ਲੱਖ ਰੁਪਏ, 85 ਤੋਂ ਲੈ ਕੇ ਲੱਖ ਰੁਪਏ ਦੇ ਵਿੱਚ।
ਠੀਕ ਹੈ। ਠੀਕ ਹੈ ਜੀ।
ਪਰ ਇਹੀ ਚੀਜ਼ਾਂ ਜੇ ਆਪਾਂ ਮਾਲਵੇ 'ਚ ਪੁੱਛਦੇ ਆ ਤੇ ਸਡਨ ਲੱਗਦਾ ਯਾਰ ਬਹੁਤ ਮਹਿੰਗੀ ਹੈ, ਹੈਨਾ।
ਬਹੁਤ ਮਹਿੰਗੀ ਹੈ। ਹਾਂਜੀ ਹਾਂ।
ਸੋ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ। ਮਾਲਵੇ ਨੇ ਕਣਕ ਝੋਨਾ ਹੀ ਢੋਣਾ ਮੈਜੋਰਿਟੀ 'ਚ, ਦੁਆਬੇ 'ਚ ਗੰਨਾ, ਆਲੂ, ਹੈਨਾ, ਔਰ ਬਹੁਤ ਫਰੀਕੁਐਂਟ ਚੱਲਦੀਆਂ ਟਰੋਲੀਆਂ, ਅੱਜ ਫੇਰਾ ਲਾ ਲਿਆ, ਕੱਲ੍ਹ ਲਾ ਲਿਆ, ਜ਼ਿਆਦਾ ਭਾਰ ਪਾਉਂਦੇ ਆ, ਹੈਨਾ।
ਠੀਕ ਹੈ ਜੀ। ਠੀਕ ਹੈ। ਬਿਲਕੁਲ।
ਸੋ ਇਹ ਜ਼ਰੂਰੀ ਨਾ ਸਮਝੋ ਵੀ ਇਹ 6.5 ਲੱਖ ਦੀ ਤੇ ਵੀ ਮਾਲਵੇ 'ਚ ਵੀ ਅਸੀਂ ਇਹ ਵੇਚਾਂਗੇ, ਉਹ ਤਾਂ ਜੋ ਕਸਟਮਾਈਜ਼ ਪ੍ਰੋਡਕਟ ਹੈ।
ਠੀਕ ਹੈ।
ਠੀਕ ਹੈ, ਹੁਣ ਇਹਦੇ 'ਚ ਆਪਾਂ ਬਹੁਤ ਸਾਰੀਆਂ ਚੀਜ਼ਾਂ ਘਟਾ ਸਕਦੇ ਹਾਂ। ਇੱਕ ਸਾਡਾ ਇਕਨੋਮੀ ਮਾਡਲ ਹੈ, ਲਾਈਕ ਜਿੱਦਾਂ ਆਹ ਫਿਰਕੀਆਂ ਹੋ ਗਈਆਂ ਰੱਸੇ ਵਾਲੀਆਂ, ਮੰਜਾ ਹੋ ਗਿਆ, ਆਹ ਤੁਹਾਡਾ ਡਰਿੰਕ ਬਾਕਸ ਹੋ ਗਿਆ, ਆਹ ਜਿਹੜੇ ਥੋੜੇ ਸ਼ੋਸ਼ੇ ਹੈ, ਹੈਨਾ।
ਠੀਕ ਹੈ। ਠੀਕ ਹੈ ਜੀ। ਬਿਲਕੁਲ। ਠੀਕ ਹੈ ਜੀ। ਬਿਲਕੁਲ ਬਿਲਕੁਲ ਬਈ, ਮਤਲਬ ਆਪਾਂ ਇਹ ਕਹਿ ਸਕਦੇ ਹਾਂ, ਜਿਹੜੇ ਵੀਰ ਐਡੀਆਂ ਟਰਾਲੀਆਂ ਦੇਖ ਕੇ ਕਈ ਵਾਰੀ ਇਹ ਕਹਿੰਦੇ ਵੀ ਆਪਣੇ ਤਾਂ ਕੰਮ ਦਾ ਹੀ ਨਹੀਂ ਹੈ ਕਨਸੈਪਟ, ਤਾਂ ਵੀਡੀਓ ਦੇ ਨਾਲ ਬਣੇ ਰਹੋ, ਰੁਕੋ, ਸਾਰੀਆਂ ਤੁਹਾਡੀਆਂ ਜਿਹੜੀਆਂ ਗੱਲਾਂ ਮਨ ਦੇ ਵਿੱਚ ਡਾਊਟ ਆ, ਮੈਂ ਵੀ ਇਸ ਏਰੀਏ ਦਾ, ਆਪਾਂ ਸਾਰੀਆਂ ਗੱਲਾਂ ਬਾਈ ਨਾਲ ਕਲੀਅਰ ਕਰਾਂਗੇ ਵੀ ਇਹ ਟਰਾਲੀ ਹੈ ਜਿਹੜੀ ਆਪਣੇ ਕੰਮ ਦੀ ਹੈ ਜਾਂ ਨਹੀਂ ਹੈ, ਤੇ ਬਾਈ ਆਪਣੇ ਕੰਮ ਦੀ ਬਣਾਊ ਕਿ ਨਹੀਂ ਬਣਾਊ। ਤੇ ਬਾਈ ਜੀ ਆ ਜਾਓ ਫਿਰ, ਜਿਵੇਂ ਇਹ ਆਪਾਂ ਮਹਿੰਗੀ ਵਾਲੀ ਗੱਲ ਕਰੀ ਪਹਿਲਾਂ ਤਾਂ ਆਪਾਂ, ਤੇ ਵੀ ਜੇ ਆਪਾਂ ਆਖੀਏ ਇਹਨੂੰ ਇਹਦਾ ਰੇਟ ਘਟਾਉਣਾ ਹੋਵੇ ਤਾਂ ਆਪਣੇ ਵਾਸਤੇ ਕੀ ਕੀ ਚੀਜ਼ਾਂ ਘਟ ਜਾਣਗੀਆਂ ਜੀ?
ਹਾਂਜੀ ਹਾਂਜੀ, ਦੇਖੋ ਰੇਟ ਘਟਾਉਣ ਦੇ ਵਿੱਚ ਦੇਖੋ, ਇੱਕ ਤੇ ਸਾਡੀ, ਦੇਖੋ, ਸਾਡੀ Zaildar Innovation ਦਾ ਬਹੁਤ ਥੋੜੇ ਟਾਈਮ 'ਚ ਕੰਪਨੀ ਨੇ ਗਰੋਥ ਕੀਤੀ ਹੈ, ਲੋਕਾਂ ਦਾ ਪਿਆਰ ਹੈ, ਮਿਹਨਤ ਹੈ ਸਾਡੀ, ਹੈ ਨਾ।
ਵੀ। ਬਿਲਕੁਲ ਠੀਕ ਹੈ,
ਪਰ ਉਹਦੇ 'ਚ ਇਹ ਹੁੰਦਾ ਵੀ ਅਸੀਂ ਇੱਕ ਸਾਡਾ ਸਟੈਂਡਰਡ ਹੈ, ਉਸ ਕੁਆਲਿਟੀ ਤੋਂ ਨੀਚੇ ਨਹੀਂ ਆਵਾਂਗਾ।
ਠੀਕ ਹੈ,
ਉਹ ਕੀ ਹੈ? ਜਿਵੇਂ ਅਸੀਂ ਮਟੀਰੀਅਲ ਸੇਲ ਔਰ ਟਾਟਾ ਦਾ, ਚਾਦਰਾਂ ਟਾਟਾ ਦੇ ਜਾਂਦੀਆਂ, ਮਟੀਰੀਅਲ ਜਿਹੜਾ ਸਾਡੇ ਚੈਨਲ ਐਂਗਲ ਆ ਉਹ ਸੇਲ ਦੇ ਆ, ਉਹਦੇ ਨਾਲ ਤਾਂ ਕੰਪਰੋਮਾਈਜ਼ ਨਹੀਂ ਕਰਦੇ, ਹੈ ਨਾ।
ਠੀਕ ਹੈ ਜੀ, ਠੀਕ ਹੈ ਜੀ।
ਸੋ ਕੰਪਰੋਮਾਈਜ਼ ਕਿੱਥੇ ਹੋ ਸਕਦਾ?
ਨਹੀਂ ਕਰ ਸਕਦੇ।
ਲਾਈਕ ਜਿੱਦਾਂ ਰੱਸਾ ਖਿੱਚਣ ਵਾਲੀ ਫਿਰਕੀ ਹੈ, ਹਟਾ ਦਿਓ, ਠੀਕ ਹੈ।
ਠੀਕ ਹੈ,
ਆਹ ਚਲੋ ਡਰਿੰਕ ਬਾਕਸ ਹੈ, ਠੀਕ ਹੈ, ਇਹ ਹਟਾ ਦਿਓ।
ਠੀਕ ਹੈ ਜੀ,
ਉਸ ਤੋਂ ਬਾਅਦ ਆਹ ਜਿਹੜੀ ਫਰੰਟ ਬੈੱਡ ਲੱਗਿਆ ਹੋਇਆ, ਇਹ ਹਟਾ ਦਿਓ, ਠੀਕ ਹੈ।
ਠੀਕ ਹੈ, ਠੀਕ ਹੈ ਜੀ, ਹਾਂ,
ਚਲੋ ਕੁਝ ਕਹਿੰਦੇ ਵੀ ਚਲੋ ਆਪਾਂ ਲਗਾਉਣਾ, ਆਹ ਜਾਲੀ ਹਟਾ ਦਿਓ।
ਠੀਕ ਹੈ,
ਫਿਰ ਆਹ ਗਾਟੇ ਦੇ ਉੱਤੇ ਜਿਵੇਂ ਆਹ ਪਲੇਟਾਂ ਲਗਾਈਆਂ ਹੋਈਆਂ, ਪਿੰਡ ਦਾ ਨਾਮ ਹੈ, ਇਹ ਹਟਾ ਦਿਓ।
ਠੀਕ ਹੈ,
ਸੋ ਲਾਈਟਾਂ ਜ਼ਰੂਰ ਲਗਾਵਾਂਗੇ, ਸਾਈਡ ਵਾਲੀਆਂ ਹਟਾ ਸਕਦੇ ਆਪਾਂ, ਠੀਕ ਹੈ।
ਠੀਕ ਹੈ ਜੀ।
ਫਿਰ ਆਹ ਬੈੱਡ ਜਿਹੜਾ ਬਣਿਆ ਹੋਇਆ ਇਹ ਪਾਈਪਾਂ ਵਾਲਾ
ਇਹ ਵੀ ਸਾਦਾ ਬਣਾ ਸਕਦੇ ਫਿਰ?
ਬਣਾ ਸਕਦੇ ਹਾਂ। ਦੇਖੋ, ਪਾਈਪਾਂ ਵਾਲਾ ਬੈੱਡ ਮਹਿੰਗਾ ਹੁੰਦਾ, ਪਰ ਕੋਈ ਵੀ ਚੀਜ਼ ਜਦੋਂ ਇਨਵੈਂਟ ਹੁੰਦੀ ਉਹਦੇ ਪਿੱਛੇ ਇੱਕ ਰੀਜ਼ਨ ਹੁੰਦਾ।
ਠੀਕ ਹੈ,
ਹੁਣ ਤੁਸੀਂ ਸੋਚੋਗੇ ਟਰੋਲੀ ਦੇ ਉੱਤੇ ਪਾਈਪ ਕਿਉਂ ਲਾਈ ਹੈ?
ਠੀਕ ਹੈ ਜੀ।
ਸਭ ਤੋਂ ਜ਼ਿਆਦਾ ਕੁਐਸਚਨ ਹੈ, ਇਹ ਪਾਈਪਾਂ ਕਿਉਂ ਲਾ ਰਹੇ ਹੋ?
ਹਾਂਜੀ, ਇਹ ਵਾਲੀ ਪਾਈਪ ਦਾ ਕੁਐਸਚਨ ਆਉਂਦਾ ਜ਼ਿਆਦਾ।
ਇਹ ਉਹਦਾ ਇਹ ਹੈ ਵੀ ਜਦੋਂ ਇਹ ਆਲੂਆਂ ਵਾਲੇ Farmer ਹੈ, ਆਲੂ ਦੀ ਬੋਰੀ ਆਪਾਂ ਇਹਦੇ ਉੱਤੇ ਰੱਖਦੇ ਹਾਂ, ਠੀਕ ਹੈ, ਤੇ ਜਿਹੜਾ ਐਂਗਲ ਵਾਲਾ ਬੈੱਡ ਹੁੰਦਾ ਉਹਦਾ ਐਜ ਜਿਹੜਾ ਸ਼ਾਰਪ ਹੁੰਦਾ, ਤੇ ਉਹ ਸਾਡਾ ਆਲੂ ਦੇ ਅੰਦਰੋਂ ਬੋਰੀ ਦੇ ਵਿੱਚੋਂ ਆਲੂ ਨੂੰ ਡੈਮੇਜ ਕਰ ਦਿੰਦਾ, ਉਹਨਾਂ ਦਾਗੀ ਕਰ ਦਿੰਦਾ, ਫਿਰ ਉਹ ਸਟੋਰ 'ਚ ਜਾਂਦਾ, ਖਰਾਬ ਹੋ ਜਾਂਦੇ ਆ।
ਠੀਕ ਹੈ ਜੀ, ਠੀਕ ਹੈ। ਦਾਗੀ ਕਰ ਦਿੰਦਾ ਜੇ ਆਪਾਂ ਕਹੀਏ ਤਾਂ।
ਸੋ ਇਹਦੇ ਵਿੱਚ ਆਹ ਜਿਵੇਂ ਦੇਖ ਰਹੇ ਹੋ, ਔਰ ਆਲੂਆਂ ਵਾਲੇ ਜਾਲੀ ਵੀ ਨਹੀਂ ਲਗਾਉਂਦੇ, ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਆਹ ਸ਼ਾਰਪ ਨਹੀਂ, ਇਹਨੂੰ ਕਰਵ ਦੇਤੀ ਪਾਈਪ ਹੈ। ਸੋ ਇਹ ਆਲੂਆਂ ਵਾਲਿਆਂ ਵਾਸਤੇ ਹੈ।
ਠੀਕ ਹੈ,
ਅਦਰਵਾਈਜ਼ ਤੁਹਾਡੇ ਵਾਸਤੇ, ਮਾਲਵੇ ਵਾਸਤੇ ਜਿਹੜੇ ਆਲੂ ਨਹੀਂ ਲਾਉਂਦੇ, ਉਹ ਤੇ ਸਿੰਪਲ ਬੈੱਡ ਲੱਗੂਗਾ ਐਂਗਲ ਵਾਲਾ, ਐਂਗਲ ਤੇ ਪੱਤੀ ਵਾਲਾ, ਉੱਥੋਂ ਪੈਸੇ ਘੱਟ ਜਾਂਦੇ ਆ।
ਠੀਕ ਹੈ,
ਟੂਲ ਬਾਕਸ ਸਾਡੇ ਗੰਨੇ ਵਾਲੇ ਦੋ ਲਗਾਉਂਦੇ ਆ, ਇਹ ਛੋਟਾ ਹੋ ਜਾਊਗਾ, ਇੱਕ ਹੋ ਜਾਊਗਾ।
ਠੀਕ ਹੈ,
ਸ਼ੂ ਰੈਕ ਹੈ, ਸਾਡੇ 6 mm ਤੇ 4 mm ਲੱਗਦੀ ਹੈ, ਉਹ ਆਪਾਂ ਕੰਟਰੋਲ ਕਰਕੇ ਸਾਈਡਾਂ ਤੇ 3 ਤੋਂ ਥੱਲੇ ਨਹੀਂ ਆਵਾਂਗੇ, ਔਰ ਥੱਲੇ 4 mm ਲਗਾ ਸਕਦੇ ਆ, ਉੱਥੋਂ ਪੈਸੇ ਘੱਟ ਜਾਣਗੇ।
ਠੀਕ ਹੈ,
ਸੋ ਡਾਲੇ ਦੀਆਂ ਸਾਡੇ ਪੱਤੀਆਂ ਹੁੰਦੀਆਂ, ਐਲ ਹੁੰਦੇ, ਉਹ ਪੈਸੇ ਘਟਾ ਦਿਆਂਗੇ, ਹੈ ਨਾ।
ਠੀਕ ਹੈ ਜੀ।
ਸੋ ਵੀਲ ਕੱਪ ਹਟਾ ਲਿਓ। ਇਹ ਚੀਜ਼ਾਂ ਨਾ ਕਾਫੀ ਕੰਟਰੋਲ ਹੋ ਜਾਂਦਾ ਹੈ ਨਾ। ਹੁਣ ਰਹੀ ਗੱਲ, ਸਾਨੂੰ ਜਿਵੇਂ ਪੁੱਛਿਆ ਵੀ ਸੇਮ ਦਾ ਏਰੀਆ ਹੈ, Pto ਦੇ ਕੀ ਫਾਇਦੇ ਆ, ਕੁਝ ਲੋਕ ਆਂਦੇ ਜੀ ਐਡੀ ਵੱਡੀ ਕਰਾਂਗੇ ਕੀ?
ਬਿਲਕੁਲ
ਦੇਖੋ, ਆਉਣ ਵਾਲਾ ਟਾਈਮ ਇਦਾਂ ਦਾ, ਮੈਨ ਪਾਵਰ ਘਟਦੀ ਜਾ ਰਹੀ ਹੈ, ਸਾਡੇ ਬੱਚੇ ਇੱਕ ਇੱਕ ਹੋ ਗਏ, ਉਹਨਾਂ ਤੋਂ ਜ਼ਿਆਦਾ ਅਮਰੀਕਾ ਕੈਨੇਡਾ ਨੂੰ ਤੁਰੇ ਫਿਰਦੇ ਆ, ਹੈ ਨਾ, ਬੰਦੇ ਘੱਟ ਗਏ ਚਲਾਉਣ ਵਾਲੇ।
ਕਰਾਂਗੇ ਜੀ। ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਹਾਂ,
ਹੁਣ ਜਿਹੜਾ ਬੰਦਾ ਤੁਹਾਡੇ ਏਰੀਆ 'ਚ ਦੇਖੋ ਵੱਡੇ Farmer ਬਹੁਤ ਹੈ, 50 ਕਿੱਲੇ ਵਾਲੇ ਤੇ ਕਈ ਫਿਰਦੇ ਆ, ਹੈ ਨਾ। ਜੇ ਤੁਸੀਂ 25 30 40 ਕਿੱਲੇ ਵਾਲੀ ਦੀ ਵੀ ਆਪਾਂ ਗੱਲ ਕਰਦੇ ਹੋ, ਅੱਜ ਦੀ ਰੇਟ 'ਚ 12 13 ਫੁੱਟ ਦੀ ਟਰਾਲੀ, ਠੀਕ ਹੈ, 2-2.5 ਲੱਖ ਰੁਪਏ ਤੋਂ 3 ਲੱਖ, 2.5 ਤੋਂ ਲੈ ਕੇ 2.75 ਲੱਖ ਦੇ ਵਿੱਚ ਬਣਦੀ ਹੈ, ਹੈ ਨਾ।
ਬਿਲਕੁਲ। ਲਾਸਟ ਹੈ ਜੀ। ਹਾਂਜੀ ਹਾਂ, ਹਾਂਜੀ ਹਾਂ
ਸੋ ਡੇਢ ਦੀ ਵੀ ਬਣ ਜਾਂਦੀ, ਪਰ ਉਹ ਕਾਗਜ਼ ਹੀ ਹੁੰਦਾ। ਸੋ 2-2.5 ਲੱਖ ਮੰਨ ਕੇ ਚੱਲੋ, ਹੈ ਨਾ, ਸਿੰਗਲ
ਹਾਂਜੀ। ਇਹ 'ਚ ਸਰ ਆਏ ਆ, ਸਾਡੇ ਪੈਸਾ ਜ਼ਰੂਰ ਲਾ ਦਿੰਦੇ ਆ, ਪਰ ਸਾਈਜ਼ ਤੋਂ ਡਰੀ ਜਾਂਦੇ ਆ ਜੀ, ਮੇਨ ਗੱਲ।
ਹੈ ਨਾ।
ਹਾਂ, ਹੁਣ ਤੁਸੀਂ ਮੰਨੋ ਵੀ 11 ਫੁੱਟ ਦੀ ਟਰਾਲੀ ਤੇ ਵੀ ਮੇਰੇ ਲਿੰਕ ਦੇ ਵਿੱਚ 3-3 ਲੱਖ ਰੁਪਈਆ 11 ਫੁੱਟ ਦੀ ਟਰਾਲੀ ਤੇ ਲਾਇਆ।
ਉਹੀ ਹੈ ਨਾ ਹੁਣ ਉਹਦੀ। ਨਹੀਂ, ਮੈਂ ਉਹੀ ਦੱਸ ਰਿਹਾ ਨਾ, ਅਸੀਂ ਜਿਹੜਾ ਇੱਕ ਇਕਨੋਮੀ ਮਾਡਲ ਬਣਾਇਆ ਹੋਇਆ ਇੱਥੋਂ ਵਾਸਤੇ, ਉਹ 16 ਫੁੱਟ ਲੰਬੀ ਹੋਏਗੀ, 7 ਫੁੱਟ ਚੌੜੀ ਹੋਏਗੀ, 2 ਫੁੱਟ ਦੀ ਬਾਡੀ ਹੋਏਗੀ, 3 ਫੁੱਟ ਦਾ ਬੈੱਡ ਹੋਏਗਾ।
ਠੀਕ ਹੈ,
ਜਿਹੜੀਆਂ ਚੀਜ਼ਾਂ ਮੈਂ ਦੱਸੀਆਂ ਇਹ ਹਟਾ ਲਈਆਂ, ਪਰ ਮਟੀਰੀਅਲ ਉਹਦਾ ਟਾਟਾ ਔਰ ਸੇਲ ਦਾ ਹੀ ਹੋਏਗਾ।
ਠੀਕ ਹੈ। ਜੇ ਆਪਾਂ
ਉਹ ਟਰੋਲੀ 4 ਤੋਂ 4.25 ਲੱਖ ਦੇ ਵਿੱਚ ਡਬਲ ਜੈਕ, PTO, warranty, ਨਵਾਂ ਗੇਅਰ ਬਾਕਸ, ਆਰਮੀ ਦਾ ਧੁਰਾ, ਉਹ 4 ਤੋਂ 4.25 ਲੱਖ ਦੇ ਵਿੱਚ ਵਿਦਆਊਟ ਟਾਇਰ ਰਿਮ ਦਵਾਂਗੇ, ਹੈ ਨਾ।
ਠੀਕ ਹੈ।
ਉਹਦੀ ਲੋਡਿੰਗ ਕਪੈਸਿਟੀ ਭਾਵੇਂ ਤੁਸੀਂ 250 ਕੁਇੰਟਲ ਪਾ ਦਿਓ ਨਾ। ਮੈਂ ਉਹੀ ਕਹਿ ਰਿਹਾ ਵੀ ਜੇ ਤੁਸੀਂ 11-12 ਫੁੱਟ ਦੀ ਵੀ ਟਰਾਲੀ ਲੈਂਦੇ ਹੋ ਕਣਕ ਝੋਨਾ ਢੋਣ ਨੂੰ, ਉਹ ਜਦੋਂ ਅਸੀਂ ਕਣਕ ਝੋਨਾ ਵੱਢਦੇ ਆ, ਉਹਦੇ 'ਚ ਭਾਰ ਕਿੰਨਾ ਕੁ ਪੈਂਦਾ? ਫਿਰ ਆਪਾਂ ਦੋ ਲੈਂਦੇ ਆ, ਦੋ ਟਰੈਕਟਰ ਮੰਗਦੇ ਆ, ਟਰੈਕਟਰਾਂ 'ਚ ਤੇਲ ਪਾਉਂਦੇ ਆ, ਟਰੈਕਟਰਾਂ ਦੇ ਟਾਇਰ ਘਸਾਉਂਦੇ ਆ, ਦੋ ਡਰਾਈਵਰਾਂ ਦੀ ਰੋਟੀ ਹੋ ਗਈ, ਤਨਖਾਹ ਹੋ ਗਈ।
ਬਿਲਕੁਲ ਬਿਲਕੁਲ। ਬਿਲਕੁਲ
ਜੇ ਉਹੀ ਅਸੀਂ ਦੋ ਟਰਾਲੀਆਂ ਦੀ ਥਾਂ ਤੇ ਇੱਕ ਹੀ ਬਣਾ ਲਈਏ, ਹੈ ਨਾ, ਦੋਵਾਂ ਟਰਾਲੀਆਂ ਦਾ ਝੋਨਾ ਵਿੱਚ ਪੈ ਗਿਆ, ਕਣਕ ਪੈ ਗਈ।
ਜਮਾਂ ਬਿਲਕੁਲ ਸਹੀ ਗੱਲ। ਹਾਂਜੀ ਹਾਂ।
ਅਜੇ ਤਾਂ ਚਲੋ ਮੰਡੀਆਂ ਸਾਡੇ ਬਹੁਤ ਨੇੜੇ ਆ, ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਰੌਲਾ ਰੱਪਾ ਪਿਆ ਹੋਇਆ, ਇਹਦੇ 'ਚ ਹੋ ਸਕਦਾ ਮੰਡੀਆਂ ਸਾਡੇ ਦੂਰ ਹੋ ਜਾਣ, ਇਹ ਕਨਸੈਪਟ ਹੀ ਚੇਂਜ ਹੋ ਜਾਏ, ਸਾਨੂੰ ਉਹਦਾ ਪ੍ਰਿਪੇਅਰ ਵੀ ਰਹਿਣਾ ਪਊਗਾ ਨਾ ਹੁਣ, ਹੈ ਨਾ।
ਨੇੜੇ ਆ ਜੀ। ਬਿਲਕੁਲ ਹੋ ਜੇ ਹੋ ਜੇ।
ਅਸੀਂ ਕਹਿੰਦੇ ਨਾ ਹੋਣ, ਪਰ ਪਤਾ ਨਹੀਂ ਹੁੰਦਾ ਨਾ।
ਸਹੀ ਗੱਲ ਹੈ। ਹਾਂਜੀ।
ਸੋ ਬਾਸਮਤੀ ਲਾਉਂਦੇ ਕਈ ਵਾਰ ਆਹ ਮੰਡੀ ਦੇ ਵਿੱਚ ਸਾਡਾ ਰੇਟ ਘੱਟ ਹੁੰਦਾ ਬਾਸਮਤੀ ਦਾ, ਅੰਮ੍ਰਿਤਸਰ ਜ਼ਿਆਦਾ ਹੈ। ਜਦੋਂ ਆਪਣੇ ਤੋਂ ਟਰਾਲੀ ਵੱਡੀ ਹੋਏਗੀ, ਜ਼ਿਆਦਾ ਮਾਲ ਲੈ ਕੇ ਆਪਾਂ ਚਲੇ ਗਏ। ਸੋ ਆਉਣ ਵਾਲੇ ਟਾਈਮ ਦੇ ਵਿੱਚ, ਹਾਂ, ਇਹ ਸੀ ਪਹਿਲੇ ਤੁਹਾਡੇ ਏਰੀਏ 'ਚ ਵੀ ਇਹ ਖੇਤ 'ਚੋਂ ਨਿਕਲੀ ਕਿੱਦਾਂ, ਵੱਡੀ ਦਾ ਮੇਨ ਡਰ ਉਹੀ ਹੈ ਨਾ।
ਬਿਲਕੁਲ। ਹਾਂਜੀ, ਮੇਨ, ਹਾਂ, ਮੇਨ ਡਰ ਇਹ ਹੈ ਜੀ।
ਹੁਣ ਤੁਸੀਂ ਪੁੱਛੋਗੇ ਜੀ PTO ਦਾ ਫਾਇਦਾ ਕੀ ਹੈ? ਸੋ PTO ਦਾ ਫਾਇਦਾ ਆ, ਤੁਹਾਨੂੰ ਅਸੀਂ 4-5 ਟਰੈਕਟਰ ਬੰਨ੍ਹ ਕੇ ਦੇਣੇ ਇਹਦੇ 'ਚ, ਜਦੋਂ ਜੀ ਕਰਦਾ ਉਹਨੂੰ ਫੜ ਕੇ ਜੋੜ ਦਿਓ।
ਠੀਕ ਹੈ ਜੀ। ਅੱਛਾ ਜੀ।
ਸੋ ਜਦੋਂ ਤੁਸੀਂ ਸ਼ਾਫਟ ਲਾ ਲਈ, ਠੀਕ ਹੈ, ਇਹ 4-5 ਟਰੈਕਟਰਾਂ ਦਾ ਕੰਮ ਇਕੱਲਾ ਟਰੈਕਟਰ ਕਰਦਾ ਹੈ ਨਾ।
ਠੀਕ ਹੈ। ਠੀਕ ਹੈ ਜੀ। ਕਰਦਾ ਜੀ। ਹਾਂ, ਇਹ ਜਾਣੀ ਮਿੱਤਰੋ ਆਪਾਂ ਉਹ ਕਹਿ ਸਕਦੇ ਆ ਵੀ ਇਹ ਟਰਾਲੀ ਆਪਣੇ ਆਪ ਨਿਕਲਣੀ ਹੈ ਛੋਟੇ ਤੋਂ ਛੋਟੇ ਟਰੈਕਟਰ ਨਾਲ। ਬਾਈ ਹੋਰੀ ਇਹ ਵੀਡੀਓ ਵੀ ਪਾਉਂਦੇ ਆ Zaildar innovation, ਮੇਰਾ ਖਿਆਲ ਆ ਜਿਹੜੇ ਵੀ ਬੰਦੇ ਫੋਨ ਚਲਾਉਂਦੇ ਆ ਜਾਂ ਇੰਸਟਾ ਚਲਾਉਂਦੇ ਆ, ਕੋਈ ਹੋਣਾ ਜਿਨ੍ਹਾਂ ਨੇ ਇਹਨਾਂ ਨੂੰ ਨਹੀਂ ਦੇਖਿਆ 25 11 ਨਾਲ ਟਰਾਲੀ ਕੱਢਦੇ ਹੋਏ। ਤੇ ਬਾਈ ਜੀ, ਜਿਵੇਂ ਇਹ 18 ਦੀ ਹੈਗੀ ਆ ਟਰਾਲੀ, 18.5 ਦੀ, ਇਹਦੇ ਵਾਸਤੇ PTO power ਕਿੰਨੀ ਕੁ ਲੋੜ ਆ ਵੀ ਟਰੈਕਟਰ ਵੱਡਾ ਜਾਂ?
18.5 ਦੀ। ਨਹੀਂ, ਦੇਖੋ ਪਾਵਰ ਵਾਲਾ ਹੈ, ਦੇਖੋ PTO ਨੂੰ ਦੇਖੋ, ਜਦੋਂ ਅਸੀਂ ਨਾਰਮਲ ਟਰੈਕਟਰ ਇਹਨੂੰ ਪਾਉਂਦੇ ਆ, ਜਦੋਂ ਸਾਡੀ ਟਰਾਲੀ ਫਸ ਜਾਂਦੀ ਹੈ ਤੇ ਕੀ ਮੇਰਾ ਟਰੈਕਟਰ ਬੰਦ ਹੁੰਦਾ?
ਅੱਛਾ ਜੀ। ਠੀਕ ਹੈ। ਠੀਕ ਹੈ ਜੀ।
ਨਹੀਂ ਹੁੰਦਾ ਨਾ, ਠੀਕ ਹੈ, ਟਰੈਕਟਰ ਬੰਦ ਨਹੀਂ ਹੁੰਦਾ, ਪਰ ਮੇਰਾ ਟਰੈਕਟਰ ਸਲਿੱਪ ਮਾਰਨ ਲੱਗ ਪੈਂਦਾ, ਠੀਕ ਹੈ।
ਨਹੀਂ ਜੀ, ਹਾਂ, ਨਹੀਂ ਹੁੰਦਾ ਜੀ। ਬਿਲਕੁਲ ਜੀ।
ਹੁਣ ਇਹਦਾ ਮਤਲਬ ਇਹ ਹੋਇਆ ਵੀ ਮੇਰੇ ਟਰੈਕਟਰ 'ਚ ਪਾਵਰ ਤਾਂ ਹੈਗੀ ਹੈ, ਪਰ ਆਪਾਂ ਉਹਨੂੰ ਯੂਜ਼ ਨਹੀਂ ਕਰ ਪਾਏ ਅਸੀਂ।
ਹੈਗੀ ਹੈ, ਯੂਜ਼ ਨਹੀਂ ਕਰ ਪਾਉਂਦੇ, ਬਿਲਕੁਲ।
ਦੇਖੋ, ਜਾਂ ਤਾਂ ਕਹਿ ਦਿਓ ਜੀ ਮੇਰਾ ਟਰੈਕਟਰ ਬੰਦ ਹੋ ਗਿਆ ਪਹਿਲੇ ਦੂਸਰੇ, ਫਿਰ ਤਾਂ ਆਪਾਂ ਕਹਾਂਗੇ ਟਰੈਕਟਰ ਦੀ ਪਾਵਰ ਮੁੱਕ ਗਈ, ਵੀ ਸਾਨੂੰ ਟਰੈਕਟਰ ਵੱਡਾ ਚਾਹੀਦਾ।
ਨਹੀਂ ਹੁੰਦਾ, ਸਹੀ ਗੱਲ, ਬਿਲਕੁਲ ਜੀ।
ਪਰ ਮੇਰੇ ਤੋਂ ਪਾਵਰ ਤਾਂ ਹੈ, ਪਰ ਉਹ ਆਪਾਂ ਪਾਵਰ ਨੂੰ ਵਰਤ ਨਹੀਂ ਪਾ ਰਹੇ, ਹੈ ਨਾ, ਕਿਸ ਹਨ, ਹੈ ਨਾ।
ਵਰਤ ਕਿਸ ਹਿਸਾਬ ਨਾਲ ਲੈਣਾ, ਇਹ ਚੀਜ਼ ਹੈ।
ਸੋ ਜਦੋਂ PTO ਆਪਾਂ ਪਾਤੀ, ਇੱਕ ਤਾਂ ਅਸੀਂ ਟਰੈਕਟਰ ਦੀ ਮੈਕਸੀਮਮ ਹਾਰਸ ਪਾਵਰ ਇਹਦੇ ਨਾਲ ਵਰਤ ਲੈਂਦੇ ਆ।
ਬਿਲਕੁਲ।
ਦੂਸਰਾ ਕੀ ਹੁੰਦਾ, ਟਰਾਲੀ ਨੂੰ ਟਰੈਕਟਰ ਇੱਕ ਖਿੱਚਦਾ ਆ, ਇਹਦੇ 'ਚ ਟਰਾਲੀ ਆਪਣੇ ਆਪ ਚੱਲਦੀ ਹੈ, ਠੀਕ ਹੈ।
ਹਾਂਜੀ। ਚੱਲਦੀ ਹੈ।
ਤੇ ਦੂਸਰਾ, ਆਮ ਟਰਾਲੀ ਨੂੰ ਜਦੋਂ ਡੱਕਾ ਲੱਗ ਜਾਂਦਾ ਅੱਗੇ ਕੋ, ਉਹ ਫਸ ਜਾਂਦੀ, ਉਹਦੇ ਟਾਇਰ ਨਹੀਂ ਘੁੰਮਦੇ, ਇਹਨਾਂ ਆਪਣੇ ਆਪ ਚੱਲ ਕੇ ਆਣਾ, ਠੀਕ ਹੈ।
ਹਾਂਜੀ। ਚੱਲ ਕੇ
ਸੋ ਜਦੋਂ ਆਪਾਂ ਵੀ ਸ਼ੁਰੂ ਕੀਤਾ ਸੀ ਆਪਣੇ ਏਰੀਏ 'ਚ, ਸਾਡੇ ਹਰਜਿੰਦਰ ਨੂੰ ਇੱਥੇ ਆ ਜਾਣਾ, ਲੋਕਾਂ ਨੂੰ ਲੱਗਦਾ ਸੀ ਵੀ ਯਾਰ ਇਹ ਨਹੀਂ ਛੋਟੇ ਟਰੈਕਟਰ ਨਾਲ ਕਿੱਦਾਂ ਚੱਲੂ।
ਇਹਦਾ। ਹਾਂਜੀ।
ਸਾਡੇ ਏਰੀਏ 'ਚ ਆ ਜਾਓ ਤੁਸੀਂ, ਤੁਹਾਨੂੰ 735, ਉਸ ਤੋਂ ਬਾਅਦ ਮਹਿੰਦਰਾ 275, 475, ਉਹੀ ਖੇਤ 'ਚੋਂ 150 200 ਕੁਇੰਟਲ ਗੰਨਾ ਲੈ ਕੇ।
ਸਹੀ ਗੱਲ ਹੈ। ਠੀਕ ਹੈ। ਠੀਕ ਹੈ। ਤੇ ਬਸ ਹਾਂਜੀ ਬਾਈ ਜੀ, ਇਹ ਜਿਹੜੇ ਟਰੈਕਟਰਾਂ ਦੇ ਤੁਸੀਂ ਨਾਮ ਲਏ, ਇਹ ਗਾੜੀ ਕਹਿ ਸਕਦੇ ਹਾਂ। ਹੁਣ ਸਾਡੇ ਪਿੰਡ 'ਚ DI ਛੋਟੇ ਜਿਵੇਂ ਇਹ ਜ਼ਿਆਦੇ ਆ, ਵੱਡੇ ਟਰੈਕਟਰ ਹੈਗੇ ਆ, ਪਰ ਇਹ ਨਾਲ ਨਾਲ ਨਿੱਕੇ ਟਰੈਕਟਰ ਵੀ ਬਹੁਤ ਆ।
ਹਾਂਜੀ, ਦੇਖੋ ਅੱਜ ਦੀ ਰੇਟ 'ਚ ਕੀ ਹੁੰਦਾ, ਗੰਨੇ ਵਾਲਾ Farmer ਚਾਹੇ ਆਲੂਆਂ ਵਾਲਾ ਧੱਕੇ ਲਾਉਣ ਨੂੰ ਦੋ ਚਾਰ ਟਰੈਕਟਰ ਰੱਖਦਾ।
ਤੇ ਹਾਂਜੀ।
ਸੋ PTO ਦੇ ਉੱਤੇ ਸਾਡਾ ਇਕੱਲਾ ਟਰੈਕਟਰ ਹੀ ਆਰਾਮ ਨਾਲ ਖਿੱਚ ਲੈਂਦਾ।
ਸਹੀ ਗੱਲ ਹੈ। ਹਾਂਜੀ ਹਾਂ। ਤੇ ਇੱਕ ਬਾਈ ਜੀ ਮੇਨ ਗੱਲਾਂ ਜਿਵੇਂ ਆਪਾਂ ਮਜ਼ਬੂਤੀ ਦੀਆਂ ਕਰ ਲਏ, ਸਾਡੇ ਤਾਂ ਅਸੀਂ ਟਰਾਲੀਆਂ ਜਿੰਨੀਆਂ ਵੀ ਵੀਡੀਓ ਕਰੀਆਂ ਉਹਦੇ 'ਚ ਇਹੀ ਹੁੰਦਾ ਵੀ ਚਾਦਰ ਜਿਵੇਂ ਕਹਿ ਲਈਏ, ਫਰਸ਼ ਕਿੰਨੀ ਲਾਉਣੇ ਆ, ਕਿੰਨੇ MM ਜੀ, ਤੇ ਲੋਹਾ ਤਾਂ ਜਿਵੇਂ ਤੁਹਾਡਾ ਦੇਖ ਹੀ ਰਿਹਾ ਥਾਂ ਥਾਂ ਸੇਲ ਹੀ ਲਿਖਿਆ ਜੀ।
ਦੇਖੋ ਸਾਡਾ ਜਿਹੜਾ, ਦੇਖੋ ਲੋਹਾ, ਦੇਖੋ ਦੋ ਚੀਜ਼ਾਂ ਹੁੰਦੀਆਂ ਨਾ, ਇੱਕ ਲੋਹਾ ਹੋ ਗਿਆ, ਉਹਨੂੰ ਬਣਾਉਣ ਦਾ ਤਰੀਕਾ ਵੀ ਹੋਣਾ ਚਾਹੀਦਾ ਨਾ।
ਹਾਂਜੀ।
ਜਿਵੇਂ ਤੁਸੀਂ ਸਾਡੀ ਚੈਸੀ ਦੇਖੋਗੇ, ਇਹਦੇ ਵਿੱਚ ਪਹਿਲੇ ਅਸੀਂ ਚੈਨਲ ਭਰਦੇ ਹਾਂ, ਫਿਰ ਬਾਹਰ 5 mm ਦੀਆਂ ਪਲੇਟਾਂ ਭਰਦੇ ਹਾਂ।
ਇਹ ਤਾਂ ਹੈ ਜੀ।
ਇਹ ਤੁਸੀਂ ਇਹਨੂੰ ਅਸੀਂ ਮੱਛੀ ਹੁੱਕ ਕਹਿ ਦਿੰਦੇ ਹਾਂ।
ਠੀਕ ਹੈ।
ਚਲੋ ਮਾਲਵੇ 'ਚ ਤਾਂ ਇੰਨੀ ਵੱਡੀ ਜ਼ਰੂਰਤ ਨਹੀਂ ਹੈ।
ਹਾਂਜੀ।
ਇਹਦੇ ਵਿੱਚ ਅਸੀਂ ਆਪਣੇ ਏਰੀਏ, ਇਹਦੇ 'ਚ ਤਾਂ ਭਰੀ ਹੋਈ ਹੈ, ਇਹ ਤੋਂ ਟੌਪ ਹੀ ਹੈ, ਇਹਦੇ ਇੰਟਰਨਲ ਅਸੀਂ ਪਲੇਟਾਂ ਭਰੀਆਂ ਹੁੰਦੀਆਂ।
ਓਕੇ, ਇਹ ਜਿਵੇਂ ਆਪਾਂ ਕਹਿ ਲਈਏ ਵੀ ਗਾਡਰਾਂ ਨਹੀਂ ਦੋ ਐ ਜੁਆਇੰਟ ਜਾ ਰਹੀਆਂ, ਐਕਸਟਰਾ ਪਲੇਟਾਂ ਐਕਸਟਰਾ।
ਹਾਂ, ਗਾਰਡਰਾਂ ਦੇ ਵਿੱਚ ਵੀ ਪਲੇਟਾਂ ਭਰੀਆਂ, ਉਹ ਸਟੈਂਡਰਡ ਹੈ। ਹੁਣ ਆਹ ਹੁੱਕ ਵਾਲਾ ਤੁਹਾਨੂੰ ਬੁਸ਼ ਜਿਵੇਂ ਤੁਸੀਂ ਮੇ ਵੀ ਪੁਰਾਣੀ ਵੀਡੀਓ 'ਚ ਦੇਖਿਆ, ਇਹ 6 6.5 ਇੰਚ ਹੈ, ਆਮ 1 ਇੰਚ ਦਾ ਲੱਗਦਾ, ਉਹ ਘਸਿਆ ਰਹੂਗਾ।
ਬਿਲਕੁਲ, ਹਾਂਜੀ ਹਾਂਜੀ। ਠੀਕ ਹੈ ਜੀ।
ਸੋ ਜੇ ਥੋੜੇ ਪੈਸੇ ਜ਼ਿਆਦਾ ਲੱਗਦੇ, ਪਰ ਉਹ 'ਚ ਕੁਆਲਿਟੀ ਵੀ ਹੈ। ਪਰ ਫਿਰ ਵੀ ਅਸੀਂ ਮਾਲਵੇ ਵਾਸਤੇ ਇਕਨੋਮੀ ਮਾਡਲ 4 4.25 ਲੱਖ ਤੇ ਲੈਵਾਂਗੇ ਨਾ।
ਕੁਆਲਿਟੀ। ਠੀਕ ਹੈ।
ਉਸ ਤੋਂ ਬਾਅਦ ਹਰ ਫੁੱਟ ਦਾ 12 14,000 ਰੁਪਇਆ ਘੱਟ ਜਾਂਦਾ। ਹੁਣ ਕੋਈ ਕਹਿੰਦਾ, ਪਰ ਅਸੀਂ ਸੁਜੈਸਟ ਇਹੀ ਕਰਾਂਗੇ, ਜਦੋਂ Pto ਬਣਾਣੀ 16 ਫੁੱਟ ਦੇ ਬਣਾਓ ਬਣਾਓ।
ਫਿਰ ਤਾਂ ਵੱਡੀ ਬਣਾਓ।
ਦੇਖੋ, ਸਾਨੂੰ ਤਾਂ ਕਹੋਗੇ ਬਣਾ ਦਿਓ, ਅਸੀਂ ਤਾਂ ਹਿਮਾਚਲ 'ਚ 9 ਫੁੱਟ ਵੀ ਟਰਾਲੀ ਬਣਾ ਕੇ ਭੇਜਦੇ ਆ।
ਠੀਕ ਹੈ। ਤੇ ਬਾਕੀ ਬਾਈ ਜੀ, ਇੱਕ ਜਿਵੇਂ ਹੁਣ ਆਪਾਂ ਮੁਕਤਸਰ ਖੜੇ ਆ, ਇੱਥੇ ਏਰੀਏ ਦੇ ਵਿੱਚ ਟਰਾਲੀ ਜੇ ਕਿਸੇ ਨੇ ਦੇਖਣੀ ਹੋਵੇ ਜੀ, ਇਹ ਜਿਵੇਂ ਇਹਦਾ।
ਕਿਦਾਂ? ਹਾਂਜੀ, ਦੇਖੋ, ਆਹ ਟਰਾਲੀ ਜਿਹੜੀ ਹੈ ਇਹ ਦੂਏਵਾਲ ਪਿੰਡ ਦੀ ਹੈ, ਰੱਤਾ ਖੇੜਾ ਦੀਆਂ ਟਰਾਲੀਆਂ ਬਣ ਰਹੀਆਂ, ਫਾਜ਼ਿਲਕਾ ਟਰਾਲੀਆਂ ਹੈਗੀਆਂ।
ਠੀਕ ਹੈ। ਠੀਕ ਹੈ ਜੀ।
ਹੁਣ ਸਾਡੇ ਮਨਵੀਰ ਹੈ ਜਿਨ੍ਹਾਂ ਨੇ ਸਾਡੇ ਤੋਂ ਟਰਾਲੀ ਖਰੀਦੀ ਹੈ। ਬਾਕੀ ਤੁਸੀਂ ਇਹਨਾਂ ਨੂੰ ਗੱਲਾਂ ਨੂੰ ਪੁੱਛੋ ਵੀ ਇਹ Pto.
ਠੀਕ ਹੈ। ਹਾਂ, ਇਹ ਬਾਈ ਹੋਰਾਂ ਨੂੰ ਵੀ ਪੁੱਛਾਂਗੇ। ਵੈਸੇ ਵੀ ਤੁਸੀਂ ਆਪਣੇ ਗਾਹਕਾਂ ਦੇ ਜਿਨ੍ਹਾਂ ਕੋਲੇ ਚੱਲ ਰਹੀ ਉਹਨਾਂ ਦੇ ਨੰਬਰ ਦੇ ਕੇ ਅਗਲਾ ਨੇੜੇ ਜਾ ਕੇ ਪੁੱਛ ਸਕਦਾ ਹਨਾ, ਇਹਨਾਂ ਨਾਲ ਦਿਲ ਵੱਜ ਜਾਂਦਾ ਜੀ।
ਦੇਖੋ, ਮੈਂ ਸਾਰੇ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਕਹਾਂਗਾ, ਦੇਖੋ, Pto ਦੇਖਣ ਨੂੰ ਬਹੁਤ ਸੌਖੀ ਲੱਗਦੀ ਹੈ।
ਹਾਂਜੀ। ਠੀਕ ਹੈ।
Pto ਦਾ ਬੇਸਿਕਲੀ ਫਰਕ ਹੀ ਹੁੰਦਾ, ਤੁਸੀਂ ਟਰੈਕਟਰ ਦੇ ਨਾਲ ਸਪੀਡ ਮੈਚ ਕਰਨੀ ਹੈ। ਦੇਖੋ, ਕਿੰਨੀ ਛੋਟੀ ਜਿਹੀ ਚੀਜ਼ ਹੈ, ਇੱਕ ਨਿੱਕਾ ਜਿਹਾ ਆਇਸ਼ਾ ਟਰੈਕਟਰ ਬਾਹਰ ਕੱਢੀ ਜਾਂਦਾ ਟਰਾਲੀ, ਪਰ ਇਹ ਬਣੀ ਕਿਉਂ ਨਹੀਂ ਪਹਿਲੇ?
ਠੀਕ ਹੈ। ਬਿਲਕੁਲ ਜੀ।
ਸੋ ਇਹਦਾ ਮਤਲਬ ਇਹਨੂੰ ਬਣਾਉਣ 'ਚ ਚੈਲੰਜ ਸੀ ਨਾ, ਨਹੀਂ ਤਾਂ ਬਣ ਜਾਂਦੀ ਹੈ ਨਾ।
ਹਾਂਜੀ। ਠੀਕ ਹੈ।
ਪਰ ਇਹਦੇ 'ਚ ਚੈਲੰਜ ਕੀ ਹੈ? ਤੁਹਾਡੇ ਟਰੈਕਟਰ ਦੀ ਤੇ ਟਰਾਲੀ ਦੀ ਸਪੀਡ ਮੈਚ ਹੋਣੀ ਚਾਹੀਦੀ ਹੈ।
ਠੀਕ ਹੈ ਜੀ।
ਕਿਸੇ ਟਰੈਕਟਰ ਦੇ ਚੱਕਰ ਕੋਈ ਹੈ, ਕਿਸੇ ਦੇ ਗੇਅਰਾਂ 'ਚ ਹੈ, ਕਿਸੇ ਦੇ 540 ਹੈ, ਕਿਸੇ ਦੇ 1000 ਹੈ, ਕਿਸੇ ਦੇ 750 ਹੈ।
ਠੀਕ ਹੈ ਜੀ।
ਉਹਨੂੰ ਟਰੈਕਟਰ ਦੇ ਨਾਲ ਆਪਾਂ ਮੈਚ ਕਰਨਾ, ਪਹਿਲੀ ਚੀਜ਼, ਠੀਕ ਹੈ।
ਠੀਕ ਹੈ।
ਸੈਕਿੰਡ, ਜਿਹੜਾ ਤੁਸੀਂ ਗੇਅਰ ਬਾਕਸ ਲਾਣਾ ਉਹ ਰਿਲਾਇਬਲ ਹੋਣਾ ਚਾਹੀਦਾ। ਐਦਾਂ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਦੋ ਫੇਰੇ ਝੋਨੇ ਦੇ ਲਾਏ, ਗੇਅਰ ਹੀ ਟੁੱਟਿਆ ਰਿਹਾ, ਮੋਢੇ ਤੇ ਚੱਕਣਾ ਪਏ। ਸੋ ਤੁਹਾਡਾ ਪ੍ਰੋਡਕਟ ਰਿਲਾਇਬਲ ਹੋਣਾ ਚਾਹੀਦਾ।
ਠੀਕ।
ਤੀਸਰੀ ਚੀਜ਼, ਅੱਜ ਨਹੀਂ, ਦੋ ਨਹੀਂ, ਪੰਜ ਨਹੀਂ, 10 ਸਾਲਾਂ ਨੂੰ ਕਦੀ ਤਾਂ ਖਰਾਬ ਹੋਏਗਾ ਨਾ, ਉਹ ਸਰਵਿਸੇਬਲ ਕਿੱਦਾਂ ਹੈਗਾ?
ਹੋਏਗਾ।
ਇਹ ਨਹੀਂ ਹੋਣਾ ਚਾਹੀਦਾ ਵੀ ਆਪਾਂ ਕੋਈ ਪੁੱਠਾ ਸਿੱਧਾ ਗੇਅਰ ਲਾ ਲਿਆ ਹੈ ਨਾ, ਤੇ ਉਹਨੂੰ ਖੋਲਣ ਨੂੰ ਪਹਿਲੇ ਵੱਢ ਕੇ ਸੁੱਟਿਆ, ਮਿਸਤਰੀ ਤੋਂ ਲੈ ਕੇ ਗਏ, ਫਿਰ ਉਹਨੂੰ ਜੋੜਿਆ, ਓਨਾ ਟਾਈਮ ਨਵੀਂ ਬਣਾਉਣ ਨੂੰ ਨਹੀਂ ਲੱਗਦਾ, ਕਈ ਵਾਰ ਰਿਪੇਅਰ ਕਰਨ ਨੂੰ ਲੱਗ ਜਾਂਦਾ।
ਬਿਲਕੁਲ ਜੀ, ਹਾਂ। ਠੀਕ ਹੈ।
ਤਾਂ ਸਾਡਾ ਜਿਹੜਾ ਗੇਅਰ ਬਾਕਸ ਦਾ ਆਪਣਾ ਡਿਜ਼ਾਈਨ ਆ, ਇਨ ਹਾਊਸ ਗੇਅਰ ਬਾਕਸ ਬਣਦੇ ਆ।
ਬਿਲਕੁਲ। ਠੀਕ ਹੈ ਜੀ।
ਮਾਰਕੀਟ ਵਾਲੇ ਬੈਰਿੰਗ ਆ 6311, 6309, 6308, 200 ਤੋਂ ਲੈ ਕੇ 7-800 ਹਜ਼ਾਰ ਰੁਪਏ ਦਾ ਬੈਰਿੰਗ ਆ, ਉਹ ਨਾਰਮਲੀ ਅਵੇਲੇਬਲ ਹੁੰਦੇ ਆ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ।
ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਆ। ਈਵਨ ਨਾਰਮਲ ਜਿਹੜਾ ਟਰੈਕਟਰ ਚਲਾਉਂਦਾ, ਥੋੜਾ ਬਹੁਤਾ ਉਹਨੂੰ ਨੌਲੇਜ ਆ, ਉਹੀ ਖੁਦ ਗੇਅਰ ਉੱਤੇ ਲੱਗੇ ਨੂੰ ਖੋਲ ਸਕਦਾ।
ਅੱਛਾ ਜੀ।
ਪਲੇਟਾਂ ਲੱਗੀਆਂ ਹੋਈਆਂ, ਨੱਟ ਖੋਲੋ, ਸੱਟ ਮਾਰੋ, ਗਰਾਰੀ ਬਾਹਰ ਆ ਗਈ।
ਠੀਕ ਹੈ।
ਦੋ ਹੀ ਗਰਾਰੀਆਂ ਦੇ ਚ, ਇੱਕ ਇਨਪੁੱਟ ਆ, ਇੱਕ ਆਊਟਪੁੱਟ ਆ, ਠੀਕ ਆ।
ਠੀਕ ਹੈ। ਠੀਕ ਹੈ। ਤੇ ਡਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਇਹਦੇ 'ਚ।
ਨਹੀਂ, ਡਰ, ਦੇਖੋ, ਡਰਨ ਵਾਲੀ ਗੱਲ ਨਹੀਂ, ਪਰ ਮੇਰਾ ਮੈਸੇਜ ਇਹੀ ਹੈ ਵੀਡੀਓ ਵੀ, ਦੇਖੋ, ਆਪਾਂ ਨੇ ਜਦੋਂ ਵੀ ਕੋਈ ਚੀਜ਼ ਬਣਾਣੀ, ਇਹ ਨਹੀਂ ਕਿ ਸਾਡੇ ਤੋਂ ਲੈਣਾ, ਉਹ ਘੁਮਿਆਰੀ ਨੇ ਤਾਂ ਆਪਣਾ ਭਾਂਡਾ ਦੇਖੋ ਸਵਾਰਨਾ ਹੀ ਹੈ।
ਉਹ ਤਾਂ ਹਾਂਜੀ, ਆਪਦੀ ਖੂਬੀ ਦੱਸਣੀ ਹੈ।
ਜਿਸ ਬੰਦੇ ਨੇ 10 ਟਰੋਲੀਆਂ ਬਣਾਈਆਂ, ਜਿਸ ਨੇ 5 ਬਣਾਈਆਂ, ਉਹ ਤੇ ਵੀ ਕਹਿ ਦੂ ਜੈਲਦਾਰਾਂ ਨਾਲ ਵਧੀਆ ਬਣਾ ਦੂ, ਪਰ ਮੈਂ ਨਹੀਂ ਕਹਿੰਦਾ ਮੇਰੇ ਤੋਂ, ਠੀਕ ਹੈ।
ਠੀਕ ਹੈ ਜੀ।
ਸੋ ਇਹ ਹੈ ਵੀ ਜਦੋਂ ਵੀ ਕੋਈ ਚੀਜ਼ ਲੈਣੀ, ਉਹਨੂੰ ਆਪਾਂ ਸਟੱਡੀ ਕਰੀਏ।
ਬਿਲਕੁਲ ਜੀ।
ਸੋਸ਼ਲ ਮੀਡੀਆ ਹੈ, ਲੋਕ ਹੈ, ਰੈਫਰੈਂਸ ਲਈਏ ਵੀ ਕਿੱਦਾਂ ਦੀ ਟਰੋਲੀ ਹੈ, ਮਟੀਰੀਅਲ ਕਿੱਦਾਂ ਦੀ ਹੈ, ਚੱਲਦੀ ਕਿੱਦਾਂ ਦੀ ਹੈ, ਫਿਰ ਉਹਨਾਂ ਦੀ ਸਰਵਿਸ ਕਿੱਦਾਂ ਦੀ ਹੈ।
ਸਹੀ ਹੈ। ਹਾਂਜੀ। ਠੀਕ ਹੈ ਜੀ।
ਸੋ ਇਹ ਸਾਰੇ ਫੈਕਟਰਾਂ ਨੂੰ ਰਲਾ ਕੇ ਆਪਾਂ ਕਿਸੇ ਨੂੰ ਰੇਟ ਕਰ ਸਕਦੇ ਹਾਂ। ਹੁਣ ਤੁਸੀਂ ਬਾਈ ਹੁਣੀ ਇਹਨਾਂ ਨੂੰ ਪੁੱਛੋ ਵੀ ਕਿੱਥੇ ਕਰਕੇ ਇਹਨਾਂ ਦਾ ਪਿੰਡ ਆ ਔਰ ਕਿਉਂ ਟਰਾਲੀ ਲਈ ਇਹਨਾਂ ਨੂੰ।
ਠੀਕ। ਹਾਂਜੀ। ਠੀਕ ਹੈ, ਠੀਕ ਹੈ ਜੀ। ਬਾਈ ਹੋਰਾਂ ਨੂੰ ਪੁੱਛਦੇ ਆ। ਤੇ ਮਿੱਤਰੋ, ਇਹ ਆ ਵੀ ਜਿਹੜੀ ਟਰਾਲੀ ਆਪਾਂ ਦੇਖ ਰਹੇ ਹਾਂ ਮੁਕਤਸਰ ਸਾਹਿਬ ਖੜੀ ਹੈ, ਦੂਏ ਵਾਲੇ ਪਿੰਡ ਚੱਲੀ ਤੇ ਬਾਈ ਹੋਰਾਂ ਨੇ ਟਰਾਲੀ ਖਰੀਦੀ ਹੈ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਆਪਣਾ ਸ਼ੁਭ ਨਾਮ ਤੇ ਪਿੰਡ ਦੱਸ ਦਿਓ।
ਮੇਰਾ ਸ਼ੁਭ ਨਾਮ ਮਨਵੀਰ ਸਿੰਘ ਹੈ ਜੀ, ਪਿੰਡ ਦੋਹੇਵਾਲਾ, ਡਿਸਟ੍ਰਿਕਟ ਮੁਕਤਸਰ ਹੈ ਜੀ।
ਠੀਕ ਠੀਕ ਹੈ ਜੀ। ਤੇ ਬਾਈ ਜੀ ਇੱਧਰ ਕਿਵੇਂ ਸਬੱਬ ਬਣਿਆ ਏਡੀ ਵੱਡੀ ਟਰਾਲੀ ਵਾਲਾ, ਜਿਵੇਂ ਆਪਣੇ ਏਰੀਆ ਦਾ ਚੱਲਦੀ 11 ਫੁੱਟ ਹੈ?
ਹਾਂਜੀ। ਬਾਈ ਜੀ, ਮੇਨ ਕਾਰਨ ਹੀ ਟਰਾਲੀ ਲੈਣ ਦਾ ਹੈਗਾ PTO।
ਠੀਕ ਹੈ।
ਹਾਂ, ਕਿਉਂਕਿ 11 ਫੁੱਟ ਟਰਾਲੀ ਆਪਾਂ ਵਰਤਦੇ ਹਾਂ ਔਰ ਉਹ ਵੀ ਆਪਣਾ ਟਰੈਕਟਰ ਮਤਲਬ ਵੀ ਬਹੁਤ ਔਖਾ ਹੋ ਕੇ ਖਿੱਚਦਾ।
ਹਾਂਜੀ, ਔਖਾ ਹੀ ਖਿੱਚਦਾ ਜੀ।
ਹਾਂ, ਇਹ ਟਰਾਲੀ ਦਾ ਸਾਈਜ਼ ਹੈ 18 ਫੁੱਟ।
ਹਾਂ, ਠੀਕ ਹੈ।
ਹਾਂਜੀ, ਇਹਨੂੰ ਮਤਲਬ ਵੀ PTO ਹੋਣ ਕਰਕੇ ਇਹਨੂੰ ਆਪਾਂ ਛੋਟਾ ਟਰੈਕਟਰ ਵੀ ਅਗਰ ਵਰਤਣਾ ਹੈ ਤਾਂ ਇਹ PTO ਨੇ ਮੰਨ ਲਓ ਇੱਕ ਤਾਂ ਦੇਖੋ ਤੁਸੀਂ ਵੀ ਟਰੈਕਟਰ ਨੇ ਖਿੱਚਣਾ, ਪੁੱਲ ਕਰਨਾ, ਇੱਕ ਪਿੱਛੋਂ ਪੁਸ਼ ਕਰਨਾ।
ਠੀਕ ਹੈ ਜੀ। ਠੀਕ ਹੈ। ਬਿਲਕੁਲ ਜੀ। ਬਿਲਕੁਲ ਜੀ।
ਹਾਂ, ਪਿੱਛੋਂ ਪੁਸ਼ ਕਰਨਾ ਸੌਖਾ ਜੀ।
ਸੌਖਾ ਜੀ।
ਹਾਂ, ਉਹ ਮਤਲਬ ਵੀ ਮੇਨ ਕੰਮ ਟਰਾਲੇ ਦਾ ਹੀ ਹੈ, ਟਰੈਕਟਰ ਤਾਂ ਜਸਟ ਅੱਗੇ ਆਪਾਂ ਇੱਕ ਸੋਰਸ ਲਾ ਲਿਆ।
ਠੀਕ ਹੈ ਜੀ। ਬਿਲਕੁਲ ਜੀ।
ਹਾਂਜੀ, ਇਸ ਕਰਕੇ ਅਸੀਂ ਵੀ ਮਤਲਬ PTO ਕਰਕੇ ਇਹ ਸਾਈਜ਼ ਬਣਵਾਇਆ, ਨਹੀਂ ਵੈਸੇ ਤਾਂ ਆਪਣੇ ਏਰੀਏ 'ਚ ਨਾਰਮਲ ਸਾਈਜ਼ ਹੀ ਚੱਲਦੇ।
ਹਾਂ, ਚਲੋ ਠੀਕ ਹੈ ਜੀ। ਹਾਂਜੀ, ਨਾਰਮਲ ਚੱਲਦਾ। ਤੇ ਬਾਕੀ ਫਿਰ ਹੋਰ ਇਹਦੇ ਬਾਰੇ ਦੱਸ ਦਈਏ, ਜਿਵੇਂ ਇਹ ਲੀਵਰ ਦੇਖ ਰਹੇ ਆ ਜੀ, ਇਹਦਾ ਕੀ ਕੰਮ ਕਾਰ ਹੁੰਦਾ ਜੀ?
ਕਿ ਬਾਈ ਜੀ ਆਪਾਂ ਦੇਖੋ, ਇਹਦਾ ਇਹ ਹੈ ਵੀ ਨਾਰਮਲੀ ਜਦੋਂ ਟਰਾਲੀ ਹੈ ਡਿਸਇੰਗੇਜ ਹੈ, ਇਹਦਾ ਗੇਅਰ ਨਹੀਂ ਲਾਇਆ, ਨਾਰਮਲੀ ਹੈ ਟਰਾਲੀ।
ਓਕੇ, ਠੀਕ ਹੈ ਜੀ।
ਜਦੋਂ ਆਪਾਂ ਖੇਤ ਚੋਂ ਕੱਢਣਾ, ਸ਼ਾਫਟ ਪਾਣੀ ਹੈ, ਥੱਲੇ ਉਤਰਨਾ ਆ, ਥੱਲੇ ਉਤਰਨਾ ਜਾਂ ਅਸੀਂ ਟਰੈਕਟਰ ਤੇ ਵੀ ਲਿੰਕੇਜ ਬਣਾ ਦਿੰਦੇ ਆ, ਜਿਵੇਂ ਤੁਹਾਨੂੰ ਸੂਟੇਬਲ ਆ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ।
ਆਹ ਗੇਅਰ ਪਾ ਲੈਣਾ, ਥੋੜਾ ਜਿਹਾ ਇੱਦਾਂ ਹਿਲਾ ਲੈਣੀ ਵੀ ਟੀਥ ਨਾਲ ਟੀਥ ਮੈਚ ਹੋ ਜੇ, ਇਹ ਗੇਅਰ ਲੱਗ ਗਿਆ।
ਠੀਕ ਹੈ, ਇਹ ਠੀਕ ਹੈ ਜੀ।
ਹੁਣ ਇਹਦੇ ਟਾਇਰ ਇਹਦੇ ਨਾਲ ਜੁੜ ਗਏ ਆ। ਸੋ ਉਧਰੋਂ ਟਰੈਕਟਰ ਦਾ ਜਿਹੜਾ ਵੀ ਗੇਅਰ ਅਸੀਂ ਦੱਸਾਂਗੇ ਮਲਟੀ ਹੈ, ਹਨਾ, ਉਹਦੇ ਕਲੱਚ ਛੱਡਾਂਗੇ।
ਠੀਕ ਹੈ।
ਸੋ ਟਰਾਲੀ ਤੇ ਟਰੈਕਟਰ ਤੁਹਾਡੇ ਇਕੱਠੇ ਚੱਲ ਪੈਣ।
ਜਿਵੇਂ ਬਾਈ ਜੀ, ਹਾਂਜੀ, ਤੁਸੀਂ ਕਿਹਾ ਵੀ ਇਹ ਉਹ ਇੱਕ ਗੇਅਰ ਹੀ ਰਹੂਗਾ ਸਪੈਸ਼ਲ ਇਹਦੇ ਨਾਲ ਸਪੀਡ ਮੈਚ?
ਨਹੀਂ, ਕੁਛ ਟਰੈਕਟਰ ਜਿੱਦਾਂ ਜੌਨ ਡੀਅਰ, ਸੌਰੀ ਜੌਨ ਡੀਅਰ ਨਹੀਂ, New Holland, Sonalika, Swaraj, Jeeter, Jeeter ਨੂੰ ਤਾਂ ਚਲੋ ਬਾਈ ਬਰਥ ਆਉਂਦੀ ਰਹੀ, ਇੰਡੋ ਫਾਰਮ ਹੈ, ਈਵਨ ਮੈਸੀ ਵੀ ਹੈ।
ਹਾਂਜੀ ਹਾਂਜੀ ਹਾਂਜੀ।
ਹੁਣ ਇਹਨਾਂ ਦੇ ਵਿੱਚ ਗੇਅਰਾਂ 'ਚ PTO ਹੈ, ਇਹਦੇ ਮਲਟੀ ਸਪੀਡ PTO ਬੋਲਦੇ ਹੈ ਨਾ।
ਹਾਂ, ਗਰਾਊਂਡ ਪੀਟੀਓ ਜੀ। ਬਿਲਕੁਲ,
ਇਹਦੇ ਲੋ ਦੇ ਵਿੱਚ ਪਹਿਲਾ, ਦੂਸਰਾ, ਤੀਸਰਾ, ਚੌਥਾ ਕਿਸੇ 'ਚ ਪਾ ਲਓ, ਉਹਦੇ ਤੇ ਇਹਦੀ ਸਪੀਡਾਂ ਵਧੀ ਜਾਣੀਆਂ।
ਨਾਲ ਹੀ ਉਹਦੀ ਚੱਕਰ ਵਧੀ ਜਾਣੇ ਹਨਾ ਉਵੇਂ।
ਫਿਰ ਕੁਝ ਟਰੈਕਟਰ ਜਿਹਨਾਂ 'ਚ ਸਿਰਫ 540 ਹੁੰਦੀ ਹੈ, ਉਹਦਾ ਫਿਰ ਅਸੀਂ ਇੱਕ ਗੇਅਰ ਨਾਲ ਮੈਚ ਕਰ ਦਿੰਦੇ।
ਠੀਕ ਹੈ, ਠੀਕ ਹੈ। ਹਾਂਜੀ, ਇੱਕ ਗੇਅਰ ਨਾਲ ਮੈਚ ਕਰਦੇ। ਤੇ ਬਾਈ ਜੀ ਇਹ ਜਿਵੇਂ ਆਪਾਂ ਕਹਿ ਲਈਏ ਡਬਲ ਐਕਸਲ ਦਾ ਜੀ, ਇਹਦਾ ਕਿੱਡਾ ਕੁ ਮੰਨ ਲਓ ਕੰਮ ਵੱਡਾ ਹੋ ਜਾਂਦਾ ਜੀ, ਵੀ ਆਮ ਜਿਵੇਂ ਜ਼ਿਮੀਂਦਾਰ ਕਹਿ ਲਈਏ ਆਪਾਂ, ਇਹਨੂੰ ਵੀ PTO ਬਣਾ ਸਕਦਾ?
ਦੇਖੋ ਡਬਲ ਐਕਸਲ ਦੀ ਜ਼ਰੂਰਤ ਬੇਸਿਕਲੀ ਹਜੇ ਤਾਂ ਸਾਡੇ ਦੇਖੋ ਕਦੋਂ ਪਈ ਹੈ, ਜਦੋਂ ਤੁਸੀਂ 3, 350, 400 ਕੁਇੰਟਲ ਤੋਂ ਉੱਪਰ ਭਾਰ ਪਾਣਾ।
ਠੀਕ ਹੈ ਜੀ। ਠੀਕ ਹੈ ਜੀ।
ਗਰਮੀਆਂ 'ਚ ਜ਼ਰੂਰਤ ਹੈ, ਸਰਦੀਆਂ 'ਚ ਅਸੀਂ ਗੰਨਾ ਪਾ ਲੈਂਦੇ ਹਾਂ 400 ਸਾਡੇ, ਪਰ ਉਦੋਂ ਗੰਨਾ ਕੀ ਹੁੰਦਾ, ਬਹੁਤ ਲਾਗੇ ਲਾਗੇ ਜਾਂਦਾ 25, 30, 40 ਤੋਂ।
ਹਾਂਜੀ,
ਜਦੋਂ ਆ ਪੋਟੈਟੋਜ਼ Farmer ਹੈ, ਉਹਨਾਂ ਨੇ ਇਨਵੈਂਟ ਕੀਤੀਆਂ ਸੀ।
ਬਿਲਕੁਲ।
ਉਹ ਇੱਕ ਸਟੋਰ ਤੋਂ ਜਲੰਧਰ ਤੋਂ ਲੁਧਿਆਣੇ ਜਾ ਰਿਹਾ, ਦੂਰ ਜਾ ਰਿਹਾ, 500-600 ਕੁਇੰਟਲ ਭਾਰ ਪਾਉਂਦੇ ਆ। ਜਾਂ ਅੱਜ ਕੱਲ੍ਹ ਖਾਦ ਦੇ ਬੋਰੇ ਜਾਂਦੇ ਆ, ਹੈ ਨਾ, ਮੱਕੀ ਜਾਂਦੀ ਆ।
ਠੀਕ ਹੈ ਜੀ। ਠੀਕ ਹੈ।
ਜਦੋਂ ਅਸੀਂ 400 500 ਕੁਇੰਟਲ ਭਾਰ ਪਾ ਦਿੰਦੇ, ਸਾਨੂੰ ਦੋ ਧੁਰੇ ਚਾਹੀਦੇ ਆ, ਠੀਕ ਹੈ।
ਠੀਕ ਹੈ ਜੀ।
ਸੋ ਦੋ ਧੁਰੇ ਦੇ ਨਾਲ ਸਾਡੇ 8 ਟਾਇਰ ਹੋ ਗਏ, ਤੇ ਉਹ ਭਾਰ ਚੱਕਣ ਦੇ ਸਫੀਸ਼ੀਐਂਟ ਹੁੰਦੇ, ਚੱਕਦੇ ਆ।
ਠੀਕ ਹੈ। ਬਿਲਕੁਲ ਬਿਲਕੁਲ।
ਹਜੇ ਤੱਕ ਜਿਹੜੀਆਂ ਇੰਡੀਆ ਦੇ ਵਿੱਚ ਦੋ ਤਰ੍ਹਾਂ ਦੀਆਂ ਟਰਾਲੀਆਂ ਹੁੰਦੀਆਂ ਡਬਲ ਐਕਸਲ, ਇੱਕ ਦੇ ਅੱਗੇ ਧੁਰਾ ਲੱਗਦਾ, ਪਿੱਛੇ ਲੱਗਦਾ।
ਹਾਂਜੀ, ਬਿਲਕੁਲ ਬਿਲਕੁਲ।
ਉਹ ਤਾਂ ਮਹਾਰਾਸ਼ਟਰ ਜਾਂ ਯੂਪੀ 'ਚ ਚੱਲਦੀਆਂ ਹੈ ਨਾ, ਉਹਦਾ ਟਰੈਕਟਰ ਦੇ ਭਾਰ ਟਰਾਂਸਫਰ ਨਹੀਂ ਹੁੰਦਾ, ਉਹ ਖਿੱਚਦਾ ਹੀ ਹੈ, ਪਰ ਉਹ ਲਾਣੀ ਤੇ ਪਾਣੀ ਸੌਖੀ ਹੁੰਦੀ ਹੈ।
ਹਾਂਜੀ, ਬਿਲਕੁਲ। ਹਾਂਜੀ,
ਇਹ ਵਾਲਾ ਕਨਸੈਪਟ ਜਿਹੜਾ ਦੁਆਬੇ ਦੇ ਵਿੱਚ ਸੀ, ਦੋ ਧੁਰੇ ਅਸੀਂ ਪਿੱਛੇ ਲਾ ਦਿੰਦੇ ਆ।
ਠੀਕ ਹੈ
ਹੁੰਦਾ ਕੀ ਹੈ, ਇਹਦਾ ਇੱਕ ਧੁਰਾ ਸੈਂਟਰ ਤੋਂ ਥੋੜਾ ਜਿਹਾ ਪਿੱਛੇ ਹੁੰਦਾ, ਦੂਸਰਾ ਫਿਰ ਪਹਿਲਾ ਲਾਇਆ ਉਹਦਾ ਟਾਇਰ ਸਾਈਜ਼ ਆ, ਪਿੱਛੋਂ ਗੈਪ ਆਇਆ, ਫਿਰ ਪਿੱਛੇ ਵਾਲੇ ਦਾ ਰੋਲਿੰਗ ਰੇਡੀਅਸ ਕਿੰਨਾ, ਇਹ ਸੈਂਟਰ ਤੋਂ ਪਿਛਲਾ ਧੁਰਾ 60 55 60 ਇੰਚ ਚਲਾ ਜਾਂਦਾ ਹੈ ਨਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਸਾਡੇ ਕਈ ਸੇਮ ਵਾਲੇ ਏਰੀਏ ਆ, ਬਾਰਿਸ਼ ਪੈਗੀ ਸੁੱਕ ਜਾਂਦੇ ਆ, ਸੁੱਕਦੇ ਨਹੀਂ ਜਲਦੀ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹਦੇ ਵਿੱਚ ਜੇ ਅਸੀਂ 250 ਕੁਇੰਟਲ ਜਾਂ 200 ਕੁਇੰਟਲ ਸਿੰਗਲ ਧੁਰੇ ਤੇ ਲਾ ਦਿਓ, ਜ਼ਮੀਨ ਦੇ ਵਿੱਚ ਹੀ ਵੜ ਜਾਂਦੀ ਹੈ, ਕਿਉਂਕਿ ਉਹ ਦੋ ਟਾਇਰਾਂ ਤੇ ਵਜਨ ਆ ਗਿਆ, 200 ਤੋਂ 20 ਕੁਇੰਟਲ ਅੱਗੇ ਗਿਆ, 90 ਇੱਧਰ 90 ਉੱਧਰ।
ਬਿਲਕੁਲ।
ਪਰ ਉਹ ਜਦੋਂ ਸੇਮ weight ਤੇ ਅਸੀਂ ਚਾਰ ਤੋਂ ਚਾਰ ਥਾਵਾਂ ਤੇ ਟਾਇਰ ਲਾਪਤੇ, ਉਹਦਾ ਜਿਹੜਾ ਵਜਨ ਹੈ ਉਹ ਚਾਰ ਥਾਵਾਂ ਤੇ ਡਿਵਾਈਡ ਹੋ ਗਿਆ, ਜ਼ਿਆਦਾ ਘੇਰੇ ਚ ਆ ਗਿਆ, ਤਾਂ ਉਹ ਟਰੋਲੀ ਸ਼ਿੰਕ ਨਹੀਂ ਹੁੰਦੀ।
ਠੀਕ ਹੈ। ਬਿਲਕੁਲ। ਜ਼ਿਆਦਾ ਘੇਰੇ 'ਚ ਆ ਗਿਆ ਹੈ ਨਾ ਜੀ, ਜ਼ਿਆਦਾ।
ਉਹ ਵੀ ਕਨਸੈਪਟ ਸ਼ੁਰੂ ਹੋ ਗਿਆ, ਲੋਕ ਲੈਣਾ ਸ਼ੁਰੂ ਕਰ ਦਿੰਦੇ।
ਠੀਕ ਹੈ ਜੀ।
ਸੋ ਇੱਕ ਭਾਰ ਜ਼ਿਆਦਾ ਪਾਉਣ ਵਾਸਤੇ ਇੱਕ ਟਰੋਲੀ ਇਹਦੇ ਨਾਲ ਫਸਦੀ ਨਹੀਂ ਹੈ।
ਠੀਕ ਹੈ ਜੀ।
ਹੁਣ ਜਿਹੜੀ ਮੇਨ ਗੱਲ ਹੈ, ਜਦੋਂ ਆਪਾਂ ਡਬਲ ਐਕਸਲ ਫਿਕਸ ਵਾਲੇ ਬਣਾਉਂਦੇ ਆ, ਉਹਦੇ 'ਚ ਇੱਕੋ ਹੀ ਪ੍ਰੋਬਲਮ ਆਉਂਦੀ ਸਭ ਤੋਂ ਵੱਡੀ, ਜਦੋਂ ਬ੍ਰੇਕਰ ਤੇ ਅਗਲਾ ਟਾਇਰ ਚੜਦਾ, ਪਿਛਲੇ ਹਵਾ 'ਚ ਹੋ ਜਾਂਦੇ ਆ,
ਬਿਲਕੁਲ ਜੀ। ਹਾਂਜੀ। ਹਾਂਜੀ, ਉਹ ਆਮ ਹੀ ਵੀਡੀਓ ਜਿੱਦਾਂ ਕਹੋ ਇੱਕ ਤਮਾਸ਼ੇ ਦੇ ਤੌਰ ਤੇ ਵੇਖਦੇ ਲੋਕ ਵੀ ਆਹ ਵੇਖੋ ਜੀ ਮਗਰੋਂ ਚੱਕਿਆ ਗਿਆ।
ਵਾਇਰਲ ਹੁੰਦੀ ਆ ਨਾ, ਚੱਕਿਆ ਗਿਆ ਨਾ। ਉਹ ਪਹਿਲੇ ਨਹੀਂ, ਟਰੈਕਟਰ ਦਾ ਨਹੀਂ, ਉਹ 'ਚ ਟਰਾਲੀ ਦਾ ਕਸੂਰ ਹੈ, ਜਾਂ ਬਹੁਤ ਸਾਰੀਆਂ ਟਰੈਕਟਰਾਂ ਦਾ ਨੁਕਸਾਨ ਵੀ ਹੋ ਜਾਂਦਾ, ਉਹ ਟਰੈਕਟਰ ਦੀ ਕੰਪਨੀ ਦਾ ਕੋਈ ਕਸੂਰ ਨਹੀਂ ਹੈ, ਉਹ ਟਰਾਲੀ ਦਾ ਕਸੂਰ ਹੈ।
ਕੋਈ ਲੋਕ ਟਰੈਕਟਰ ਦਾ ਕਸੂਰ ਕੱਢ ਦਿੰਦੇ ਆ। ਟਰਾਲੀ ਦਾ ਕਸੂਰ। ਬਿਲਕੁਲ ਜੀ। ਹਾਂਜੀ। ਠੀਕ ਹੈ।
ਜਦੋਂ ਅਗਲਾ ਬ੍ਰੇਕਰ ਤੇ ਹੋਇਆ, ਪਿਛਲਾ ਹਵਾ 'ਚ ਹੋ ਗਿਆ, ਟਰਾਲੀ ਤੁਹਾਡੀ ਲਾਰ ਹੋ ਗਈ, ਟਰੈਕਟਰ ਨੂੰ ਇਦਾਂ ਚੱਕਦੀ ਹੈ।
ਬਿਲਕੁਲ।
ਜਦੋਂ ਉਹ ਟੱਪ ਗਿਆ, ਪਿਛਲਾ ਹਵਾ ਬ੍ਰੇਕਰ ਤੇ ਚੜਿਆ, ਅਗਲਾ ਹਵਾ 'ਚ ਹੋ ਗਿਆ, ਇਹ 55 ਤੋਂ 60 ਇੰਚ ਧੁਰਾ ਪਿੱਛੇ ਆ, ਇੰਨੀ ਜ਼ਿਆਦਾ ਦਾਬੂ ਹੋ ਜਾਂਦੀ ਟਰੈਕਟਰ ਦੇ ਉੱਤੇ 60 70 80 ਕੁਇੰਟਲ ਦਾ ਇੰਪੈਕਟ ਆਉਂਦਾ, ਇਹ ਗੋਲੀ ਵਾਂਗ ਚੱਕ ਕੇ ਮਾਰਦਾ, ਬਹੁਤ ਸਾਰੇ ਟਰੈਕਟਰਾਂ ਦੀਆਂ ਰਿਡਕਸ਼ਨਾਂ ਤੋੜ ਦਿੰਦਾ, ਟਿਊਬਾਂ ਤੋੜ ਦਿੰਦਾ।
ਹੂੰ। ਬਿਲਕੁਲ ਬਿਲਕੁਲ ਜੀ।
ਸੋ ਇਹ ਟਰਾਲੀ ਦੀ ਪ੍ਰੋਬਲਮ ਹੈ, ਉਹਦਾ ਹੀ ਇਹ ਰਿਫਾਈਨ ਵਰਜਨ ਹੈ ਸਵਿੰਗ, ਜਿਹਨੂੰ ਆਪਾਂ ਝੂਲਾ ਬੋਲ ਦਿੰਦੇ ਆ।
ਠੀਕ ਹੈ। ਠੀਕ ਹੈ, ਜਾਣੀ ਆਪਾਂ ਕਹੀਏ ਵੀ ਤੁਸੀਂ ਉਹਦਾ ਥੋੜਾ ਹੱਲ ਕੱਢਿਆ ਹੋਇਆ, ਜਿਵੇਂ ਇਹਦਾ ਆਪਾਂ ਟਾਇਰ ਹਵਾ 'ਚ ਦੇਖ ਰਹੇ ਹਾਂ।
ਹਾਂ, ਇਹਦੇ ਹਵਾ 'ਚ ਇਹਦੇ 'ਚ ਸਵਿੰਗ ਲੱਗਿਆ ਹੋਇਆ, ਜਿਵੇਂ ਇੱਕ ਲੇਜ਼ਰ ਕਰਾਹਾ ਹੁੰਦਾ, ਉੱਪਰ ਥੱਲੇ ਹੁੰਦਾ ਰਿਹਾ।
ਠੀਕ ਹੈ।
ਹੁਣ ਇਹਦੇ 'ਚ ਕੀ ਆ, ਜਦੋਂ ਅਗਲੇ ਟਾਇਰ ਚੜੇ, ਇਹਨੇ ਪਿਛਲਿਆਂ ਨੇ ਨੀਵੇਂ ਹੋ ਜਾਣਾ। ਸੋ ਇਹਦਾ ਹਰ ਟਾਈਮ ਚਾਰੇ ਟਾਇਰਾਂ ਦੇ ਬਰਾਬਰ ਭਾਰ ਰਹਿਣਾ, ਔਰ ਚਾਰੇ ਟਾਇਰਾਂ ਦਾ ਜਿਹੜਾ ਭਾਰ ਹੈ ਉਹ ਚੈਸੀ ਦੇ ਉੱਤੇ ਇੱਕ ਹੀ ਐਕਸਲ ਤੇ ਹੈ ਜਿਹੜਾ ਵਿੱਚ ਲੱਗਿਆ ਹੋਇਆ।
ਠੀਕ ਹੈ। ਠੀਕ ਹੈ। ਹਾਂਜੀ। ਠੀਕ ਹੈ।
ਸੋ ਉਹਦਾ ਬਿਹੇਵੀਅਰ ਸਿੰਗਲ ਵਾਲਾ ਹੀ ਹੈ। ਸੋ ਇਹ ਨਾ ਟਰਾਲੀ ਦਾਬੂ ਹੋਣੀ ਨਾ ਲਾਰ ਹੋਣੀ, ਜਿੱਥੇ ਮਰਜ਼ੀ ਟਪਾਈ ਜਾਓ, ਜਿੰਨਾ ਸਾਡਾ ਇਹਦਾ ਸਵਿੰਗ ਹੈ 8-9 ਇੰਚ ਦਾ, ਠੀਕ ਹੈ, ਉਹ ਬੈਲੈਂਸ ਹੀ ਰਹੇਗੀ, ਉਹਦਾ ਕੋਈ ਇੰਪੈਕਟ ਨਹੀਂ ਆਣਾ, ਨਾ ਉੱਤੇ ਕੋਈ ਟਰੈਕਟਰ ਦਾ ਐਕਸੀਡੈਂਟ ਹੁੰਦਾ, ਨਾ ਕੋਈ ਡਰਾਈਵਰ ਨੂੰ ਕੋਈ ਸੱਟ ਚੋਟ ਲੱਗਣ ਦਾ ਡਰ ਹੁੰਦਾ।
ਸਿੰਗਲ ਵਾਲਾ ਹੀ ਹੈ। ਠੀਕ ਹੈ। ਬਿਲਕੁਲ। ਠੀਕ ਹੈ। ਠੀਕ ਹੈ। ਤੇ ਇਹ ਬਾਕੀ ਜਿਵੇਂ ਤੁਸੀਂ ਕਿਹਾ ਜੀ ਵੀ ਡਿਵਾਈਡ ਹੋਣ ਕਰਕੇ ਥੋੜਾ ਜਿਹਾ ਮੁੜਨ 'ਚ ਵੀ ਆਸਾਨੀ ਰਹਿੰਦੀ, ਜਿਵੇਂ ਇਹਨਾਂ ਦੀ ਕਸਾਈ ਵੱਧ ਜਾਂਦੀ ਹੈ।
ਨਹੀਂ, ਸੈਕਿੰਡ ਤੇ ਪਹਿਲਾਂ ਤੇ ਇਹਦਾ ਹੋ ਗਿਆ ਸਵਿੰਗ ਲੱਗਿਆ, ਉੱਪਰ ਨੀਚੇ ਹੋ ਜਾਂਦੀ, ਹੁਣ ਇਹਨੂੰ ਸਿੰਗਲ ਵੀ ਹੋ ਜਾਂਦੀ ਹੈ।
ਠੀਕ ਹੈ ਜੀ।
ਤੁਸੀਂ ਕਹੋਗੇ ਇਹਨੂੰ ਚੱਕਣ ਵਾਸਤੇ ਕੀਤਾ, ਨਹੀਂ, ਇਹਦੇ 'ਚ ਇੱਕ ਹਾਈਡ੍ਰੋਲਿਕ ਜੈਕ ਲਾਇਆ ਹੋਇਆ।
ਠੀਕ ਹੈ। ਅੱਛਾ ਜੀ।
ਇਹਦੇ ਵਿੱਚ ਅਸੀਂ ਸਾਰੇ ਟਾਇਰਾਂ ਨੂੰ ਡਰਾਈਵ ਦੇ ਸਕਦੇ ਹਾਂ, ਪਰ ਕੀ ਹੁੰਦਾ ਨਾ, ਜਿੰਨੀਆਂ ਜਿੰਨੀਆਂ ਚੀਜ਼ਾਂ ਤੁਸੀਂ ਮੰਗੋਗੇ ਉਹਦੇ ਪੈਸੇ ਲੱਗਦੇ ਆ।
ਬਿਲਕੁਲ।
ਹੁਣ ਅਸੀਂ ਪਿਛਲੇ ਟਾਇਰਾਂ ਨੂੰ ਡਰਾਈਵ ਦਿੰਨੇ ਆ, ਇੱਕ ਤਾਂ ਟੈਕਨੋਲੋਜੀ ਕੰਪਲਿਕੇਟਡ ਹੋ ਜਾਂਦੀ ਹੈ, ਉਹਦੇ ਲਾਸਸ ਜ਼ਿਆਦਾ ਹੁੰਦੇ ਆ, ਪੈਸੇ ਜ਼ਿਆਦਾ ਲੱਗਦੇ ਆ, ਜ਼ਰੂਰਤ ਨਹੀਂ ਹੈ।
ਸਹੀ ਹੈ। ਹਾਂਜੀ।
ਪਹਿਲੀ ਗੱਲ ਤੇ ਬਹੁਤ ਘੱਟ ਜ਼ਰੂਰਤ ਪੈਂਦੀ, ਪਰ ਇਨ ਸਰਟਨ ਪਲੇਸਿਸ ਤੇ ਕੀ ਹੁੰਦਾ ਨਾ, ਇਹ ਸਲਿੱਪ ਮਾਰ ਜਾਂਦੇ ਚਿੱਕੜ ਚੁੱਕੜ 'ਚ, ਹੈ ਨਾ।
ਠੀਕ ਹੈ ਜੀ।
ਫਿਰ ਇਹ ਕੀ ਕਰਦੇ ਆਪਾਂ ਜਦੋਂ ਪ੍ਰੈਸ਼ਰ ਦਿੱਤਾ, ਇਹਨੂੰ ਦੱਬ ਦਿੰਦੇ ਆ ਪਿੱਛਾ ਥੋੜਾ, ਪੂਰਾ ਤਾਂ ਨਹੀਂ ਭਰੇ ਤੇ ਪੂਰੇ ਤਾਂ ਨਹੀਂ ਚੁਕਾਉਂਦੇ, ਪਰ ਇਹਦਾ 10 20 30% ਜਿਹੜਾ weight ਆ ਉਹ ਇੱਧਰ ਟਰਾਂਸਫਰ ਹੋ ਜਾਂਦਾ।
ਬਈ ਮਤਲਬ ਮਗਰਲੇ ਟਾਇਰਾਂ ਨਾਲੋਂ ਅੱਗੇ ਵੱਧ ਜਾਂਦਾ ਜੀ।
ਫਿਰ ਉਹਦੇ ਨਾਲ ਸਾਡੀ ਪਕੜ, ਜਿਹਨੂੰ ਟਰੈਕਸ਼ਨ ਬੋਲਦੇ ਆ ਇੰਗਲਿਸ਼ 'ਚ।
ਇਹ ਤਾਂ ਬਈ ਤੁਹਾਡੀ ਮੈਂ ਗੱਲ ਦੇ ਵਿੱਚ ਐਡ ਕਰਾਂ, ਇਹ ਤਾਂ ਜਿਵੇਂ ਆਮ ਹੀ ਆਪਣੇ ਟਰੱਕ ਵਗੈਰਾ ਦੇਖਦੇ ਆ, ਉਹਨਾਂ ਦੇ ਵੀ ਅਗਲੇ ਸਲਿੱਪ ਮਾਰ ਰਹੇ ਆ ਜਦੋਂ ਕਿਤੇ ਢੇਰੀ ਲੱਗੀ ਹੁੰਦੀ ਵੀ ਮਗਰ ਅੱਗੇ ਵਜਨ ਘੱਟ ਜਾਂਦਾ।
ਹਾਂਜੀ ਹਾਂਜੀ ਹਾਂਜੀ, ਵਜਨ ਘਟਦਾ।
ਪਰ ਇਹ ਆਪਾਂ ਦੇਖੀ ਵੀ ਤੁਸੀਂ ਉਹਨਾਂ ਨਾਲ ਵੀ ਮੁਫਤ ਗੱਲ ਕੰਮ ਕਰਦੇ ਹਨਾ, ਵੀ ਉਹਦੇ 'ਚ ਇਹ ਆਪਸ਼ਨ ਤਾਂ ਨਹੀਂ ਹੁੰਦੀ ਵੀ ਆਪਾਂ ਅਗਲੇ ਟਾਇਰਾਂ ਤੇ ਵਜਨ ਵਧਾ ਲਈਏ।
ਹਾਂ, ਉਹਦੇ 'ਚ ਅਸੀਂ ਨਹੀਂ, ਉਹਦੇ 'ਚ ਅਗਲੇ ਉਹ ਫਿਰ ਕਮਾਨੀਆਂ ਦੇ ਥੱਲੇ ਕੁਛ ਦਿੰਦੇ ਆ, ਜਦ ਜੁਗਾੜ ਲਾਉਂਦੇ ਹਨਾ।
ਹਾਂ, ਉਹ ਵਿਚਾਰੇ ਜੁਗਾੜ ਲਾਉਂਦੇ ਆ ਉਹ ਤਾਂ ਇੱਕ। ਹਾਂ, ਤੁਸੀਂ ਇਹਦਾ ਸੋਚ ਕੇ ਬੜੀ ਤਕਨੀਕ ਕੱਢੀ ਬਾਈ ਨੇ ਇਸ ਤੋਂ ਅੱਗੇ ਵੀ ਅਗਲੇ ਟਾਇਰਾਂ ਤੇ ਆਪਾਂ ਵਜਨ ਵਧਾ ਸਕਦੇ ਹਾਂ ਜੇ ਕਿਤੇ ਫਸਦੀ ਵੀ ਆ ਟਰਾਲੀ ਦਾ ਜੀ।
ਹਾਂਜੀ ਹਾਂਜੀ, ਤੋ ਇਹਦੇ ਵਿੱਚ ਇਹ ਵੀ ਇੱਕ ਇਹ ਫਾਇਦਾ ਹੋ ਗਿਆ, ਵਧਾ ਸਕਦੇ ਆ।
ਤੇ ਹਾਂਜੀ।
ਦੂਸਰਾ ਫਾਇਦਾ ਇਹ ਹੋ ਗਿਆ, ਜਦੋਂ ਅਸੀਂ ਮੋੜ ਕੱਟਣਾ ਟੇਢਾ, ਇਹ ਚਾਰ ਟਾਇਰ ਸਕਿੱਡ ਕਰਦੇ ਹੁੰਦੇ ਆ, ਠੀਕ ਹੈ।
ਬਿਲਕੁਲ ਜੀ, ਹਾਂ।
ਤੇ ਇਹ ਥੋੜਾ ਜਿਹਾ ਭਾਰ ਭਰੀ ਤੇ ਜਿਵੇਂ ਮੈਂ ਕਹਿ ਰਿਹਾ ਚੱਕ ਤਾਂ ਨਹੀਂ ਸਕਦੇ, ਘਟਾ ਸਕਦੇ, ਉਹਨਾਂ ਪਿਛਲੇ ਟਾਇਰ ਹੌਲੇ ਹੋ ਜਾਂਦੇ ਆ।
ਚਲੋ ਠੀਕ ਹੈ ਜੀ।
ਤੀਸਰਾ ਹੈ ਜਦੋਂ ਤੁਸੀਂ ਖਾਲੀ ਆਣਾ ਪਿੱਛੇ ਉਹ ਚੱਕ ਦਿਓ, ਚੱਕ।
ਹਾਂਜੀ, ਉਦੋਂ ਵੀ ਚੱਕ ਸਕਦੇ ਆ। ਤੇ ਬਾਕੀ ਬਈ ਜੀ ਇਹ ਤਾਂ ਹੋ ਗਈ ਚਲੋ ਹਿੱਸੇ ਬਾਰੇ ਗੱਲ। ਬਾਕੀ ਇੱਕ ਮੈਨੂੰ ਬਹੁਤ ਪਰਸਨਲੀ ਚੀਜ਼ ਚੰਗੀ ਲੱਗੀ, ਜਿਹੜੇ ਤੁਸੀਂ ਆ ਰੇਡੀਅਮ ਟੇਪ ਵਗੈਰਾ ਲਾਉਂਦੇ, ਇਹ ਬਹੁਤ ਜ਼ਰੂਰੀ ਹੈ।
ਦੇਖੋ
ਜੇ ਸਾਡੇ ਏਰੀਏ ਦੇ ਵਿੱਚ ਮੈਂ ਸਪੈਸ਼ਲ ਰੀਲਾਂ ਵੀ ਪਾਉਣਾ ਬਾਈ, ਅਗਲੇ ਨਾ ਮੈਂ ਵਰਕਸ਼ਾਪ ਵਾਲਿਆਂ ਨੂੰ ਵੈਸੇ ਸਪੈਸ਼ਲੀ ਕਹਿ ਕੇ ਆਉਣਾ ਹੁੰਦਾ ਵੀ ਇਹਦੇ ਤੇ ਨਾਲ ਭਾਵੇਂ ਕਸਟਮਰ ਤੋਂ ਲਓ ਪੈਸੇ, ਪਰ ਰੇਡੀਅਮ ਟੇਪ ਜਾਂ ਮਗਰ ਲਾਈਟਾਂ ਜ਼ਰੂਰ ਲਾਓ।
ਹਾਂਜੀ ਹਾਂਜੀ, ਦੇਖੋ ਸਾਡਾ ਇੱਕ ਬਹੁਤ ਹੈ, ਸਾਡੇ ਕੋਈ ਵੀ ਟਰਾਲੀ ਤੁਹਾਨੂੰ ਦਿਖੇਗੀ ਬਿਨਾਂ ਰੇਡੀਅਮ ਤੋਂ ਨਹੀਂ ਦਿਖੇਗੀ, ਪਿਓਰ ਰੇਡੀਅਮ ਹੋਏਗਾ।
ਆਮ ਹੀ ਐਕਸੀਡੈਂਟ ਹੁੰਦੇ ਵੀਰੇ। ਅੱਛਾ, ਕਿਆ ਬਾਤ ਹੈ ਜੀ।
ਜੇ ਕੋਈ ਕਸਟਮਰ ਅੜ ਜਾਂਦਾ, ਕਹਿੰਦੇ ਵੀ 2000 ਤੋਂ ਘੱਟ ਦੇ ਦੇ, ਅਸੀਂ ਲਾ ਕੇ ਦਵਾਂਗੇ। ਦੇਖੋ ਰੇਡੀਅਮ ਦਾ ਇਹ ਨਾ ਦੇਖੋ ਟੌਰ ਹੈ, ਇਹ ਗਲਤ ਹੈ, ਕਿਉਂਕਿ ਟਰਾਲੀਆਂ, ਚਲੋ ਮੈਂ ਫਿਰ ਉਹੀ ਗੱਲ ਬਾਰ-ਬਾਰ ਮਾਲਵੇ ਤੇ ਆਉਂਦੀ ਹੈ, ਪਰ ਮਾਲਵੇ ਵਾਲਿਆਂ ਨੂੰ ਵੀ ਰਾਤ ਜਾਣਾ ਪੈ ਸਕਦਾ ਯਾਰ, ਸਿੱਧੀ ਜੀ ਗੱਲ ਹੈ ਨਾ।
ਨਹੀਂ, ਬਹੁਤ ਚੰਗੀ ਗੱਲ ਹੈ। ਹਾਂਜੀ ਹਾਂਜੀ, ਸਹੀ ਗੱਲ ਹੈ। ਨਹੀਂ, ਇਹ ਐਕਸੀਡੈਂਟ ਬਹੁਤ ਹੁੰਦੇ ਆ ਬਾਈ ਜੀ, ਫਿਰ ਪੈਣੀ ਵੀ ਟਰਾਲੀ ਵਾਲੇ ਤੇ ਹਨਾ, ਪੈਣਾ ਵੀ ਇੱਕ ਨੁਕਸਾਨ ਵਾਲੇ ਤੇ।
ਧੁੰਦਾਂ ਦੇ ਵਿੱਚ ਹਾਂ, ਤੇ ਇਹ ਕੀ ਹੈ, ਰਿਫਲੈਕਟਰ ਹੈ, ਟਰਾਲੀ ਰਸਤੇ 'ਚ ਖਰਾਬ ਹੋ ਗਈ ਖਾਲੀ, ਸਾਡੇ ਬਹੁਤ ਐਕਸੀਡੈਂਟ ਹੁੰਦੇ ਆ। ਔਰ ਪਿੱਛੇ ਲਾਈਟਾਂ ਦੇਖੋ, ਜਦੋਂ ਆਪਣੇ ਫਰੰਟ 'ਚ ਲਾਈਟ ਆ ਰਹੀ ਹੈ ਨਾ, ਟਰਾਲੀ ਦਾ ਡਾਲਾ ਖੁੱਲਿਆ ਹੁੰਦਾ, ਜੇ ਥੱਲੇ ਲਾਈਟਾਂ ਨਹੀਂ ਟਰਾਲੀ ਦਿਖਦੀ ਨਹੀਂ ਪੂਰਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਹਾਂਜੀ, ਦਿਖਣਾ ਹੀ ਨਹੀਂ ਬਾਈ, ਬਲੈਕ ਦਿਖਣਾ।
ਕੋਈ ਵੀ ਅੱਗੇ ਈਵਨ ਸਕੂਟਰ ਮੋਟਰਸਾਈਕਲ ਵੀ ਹੋਏਗਾ, ਜੇ ਉਹਦੇ ਪਿੱਛੇ ਵੀ ਨਾ ਲਾਈਟਾਂ ਹੋਣਗੀਆਂ ਉਹ ਵੀ ਨਹੀਂ ਦਿਖਦੀਆਂ, ਹੈ ਨਾ।
ਹਾਂ, ਉਹ ਵੀ ਨਹੀਂ ਦਿਖਣਾ ਜੀ।
ਸੋ ਰੇਡੀਅਮ ਇੱਕ ਤਾਂ ਪਿੱਛੇ ਲਾਈਟਾਂ ਬਹੁਤ ਜ਼ਰੂਰੀ ਹੈ, ਠੀਕ ਹੈ।
ਹਾਂਜੀ ਹਾਂਜੀ, ਹਾਂ, ਬਿਲਕੁਲ
ਔਰ ਰੇਡੀਅਮ ਨਾਲ ਸਾਨੂੰ ਰਿਫਲੈਕਟ ਕਰਦਾ, ਪਤਾ ਲੱਗਦਾ ਕਿ ਕੁਝ ਜਾਂਦਾ ਹੈ, ਤੇ ਇਹ ਜ਼ਰੂਰੀ ਹੈ। ਟੌਰ ਨਾ ਦੇਖੋ, ਇਹ ਜ਼ਰੂਰੀ, ਠੀਕ ਹੈ।
ਬਿਲਕੁਲ ਬਿਲਕੁਲ।
ਕੁਝ ਚੀਜ਼ਾਂ ਮੈਂ ਫਿਰ ਕਹਿ ਰਿਹਾ, ਜਦੋਂ ਸਾਨੂੰ ਕਹਿ ਕਹਿੰਦੇ ਇਹਦੀ ਜ਼ਰੂਰਤ ਨਹੀਂ ਬਈ, ਆ ਇਹਦਾ ਕੋਈ ਫਾਇਦਾ ਨਹੀਂ ਹੈ, ਪਰ ਦੇਖੋ ਕਸਟਮਰ ਡਿਮਾਂਡ ਕਰਦਾ ਮੈਨੂੰ ਚਾਹੀਦਾ, if customer is ready to pay, ਆਪਾਂ ਨੂੰ ਕਿਉਂ ਮਨਾ ਕਰੀਏ, ਹੈ ਨਾ।
ਹਾਂਜੀ, ਬਿਲਕੁਲ ਬੰਦੇ ਹਾਂਜੀ ਹਾਂ, ਬਿਲਕੁਲ ਸ਼ੌਕੀਨ ਵੀ ਹੁੰਦੇ ਕਈ ਬੰਦੇ ਜੀ, ਹਰੇਕ ਚੀਜ਼ ਹੀ ਦੇਣੀ ਪੈਂਦੀ ਹੈ ਹਨਾ।
ਸ਼ੌਕੀਨ ਵੀ
ਤੇ ਬਾਕੀ ਬਾਈ ਆਪਾਂ ਡਾਲੇ ਬਾਰੇ ਗੱਲ ਕਰੀਏ, ਜਿਵੇਂ ਸਾਡੇ ਡਾਲਾ।
ਜਿਵੇਂ ਆਹ ਚੀਜ਼ ਤੁਸੀਂ ਪੁੱਛੀ ਪਹਿਲੇ, ਇਹ ਰੋਪ ਕਲੈਕਟਰ ਹੁੰਦੇ, ਅੱਗੇ ਕੱਸਦੇ ਆ, ਜਦੋਂ ਮਿੱਲ 'ਚ ਚਲਾ ਗਿਆ ਅੱਗੇ ਉਹ ਰੱਸਾ ਖੋਲ ਦੇਣਾ, ਇਹਨੂੰ ਇਕੱਠਾ ਕਰ ਦੇਣਾ, ਬਸ
ਠੀਕ ਹੈ ਜੀ। ਓਕੇ, ਇਹ ਜਾਣੀ ਕਿ ਸਾਰਾ ਰੱਸਾ ਇੱਥੇ ਕਵਰ ਹੋ ਜਾਂਦਾ।
ਇੱਥੇ ਸਾਰਾ ਇਕੱਠਾ ਹੋ ਜਾਣਾ, ਇਹ ਮੁੜ ਕੇ ਇੱਥੇ ਰਹਿਣਾ, ਇਹ 'ਚ ਪਾਣੀ ਪੂਣੀ ਨਹੀਂ ਪੈਣਾ।
ਠੀਕ ਹੈ ਜੀ।
ਉੱਦਾਂ ਪਹਿਲੇ ਸਾਈਡ ਤੇ ਆਪਾਂ ਬੰਨ੍ਹਦੇ ਰਹੇ,
ਬਿਲਕੁਲ। ਬਾਕੀ ਫਿਰ ਉੱਥੇ ਹੀ ਰਹਿਣਾ ਵੀ ਕੋਈ ਘਰੇ ਨਹੀਂ ਰੱਖਣਾ, ਫਿਰ ਚੱਕਣਾ ਨਹੀਂ, ਜਿੱਦੇ ਟਰਾਲੀ ਲੱਦਣੀ ਹੈ।
ਉਹ ਉੱਥੇ ਰਸਾਲ ਉੱਥੋਂ ਹੀ ਖੋਲ ਲੈਣਾ,
ਹਾਂ, ਇਹ ਗੰਨੇ ਵਾਸਤੇ ਸਪੈਸ਼ਲ ਜਿਹੜੀਆਂ ਇਹ ਆਪਣੀਆਂ ਫੈਸਿਲਿਟੀ ਦਿੱਤੀਆਂ ਹੋਈਆਂ।
ਇਹ ਉਹਨਾਂ ਦੀ ਜ਼ਰੂਰਤ। ਹਾਂਜੀ, ਪਿੱਛੇ ਆ ਜਿੱਦਾਂ ਹੁਣ 4-2 ਦਾ ਅਸੀਂ ਇੱਥੇ ਚੈਨਲ ਪਾਤਾ, ਇਹ ਵੀ ਪਾਇਆ ਜਦੋਂ ਆਲੂਆਂ ਦੀਆਂ ਬੋਰੀਆਂ ਹੁੰਦੀਆਂ, ਜੰਪ ਜੁੰਪ ਲੱਗਦਾ, ਇਹ ਬੈਂਡ ਹੋਣ ਦਾ ਡਰ ਹੁੰਦਾ, ਸੋ ਇਹ ਤਾਂ ਕਰਕੇ ਬਹੁਤ ਸੰਘਣੇ ਦੀ ਜ਼ਰੂਰਤ ਪੈਂਦੀ ਸਾਨੂੰ।
ਤੇ ਬਾਕੀ ਠੀਕ ਹੈ, ਠੀਕ ਹੈ ਜੀ। ਹਾਂ, ਠੀਕ ਹੈ, ਠੀਕ ਹੈ, ਇਹ ਬਹੁਤ ਚੰਗੀ ਗੱਲ ਹੈ। ਤੇ ਬਾਕੀ ਬਾਈ ਸਾਡੇ ਨਾ ਤਿੰਨ ਸਾਈਡ ਡਾਲੇ ਖੁੱਲਦੇ ਆ, ਤੇ ਇੱਕ ਸਾਡੇ ਹਾਂ ਮੇਨ ਸਾਨੂੰ ਇੱਕ ਜੈਕ ਤੇ ਬੜਾ ਚੱਲਦਾ ਏਰੀਆ ਸਾਡਾ, ਜੈਕ ਤੇ 11 12 14 ਵੀ ਜੈਕ ਤੇ ਆ ਜੀ।
ਇਹ ਤਿੰਨ ਹੀ ਹੋਗਾ, ਜੈਕ ਵਾਲੀ ਤੇ ਸਾਡਾ ਤਿੰਨ ਹੀ ਹੋਏਗਾ।
ਇਹ ਆਪਾਂ ਉਹਦੇ ਅਕੋਰਡਿੰਗ ਵੀ ਡਾਲਾ ਸਾਰਾ ਡਿਜ਼ਾਈਨ ਕਰਦੇ ਹਾਂ ਜੀ।
ਨਹੀਂ, ਇਹ ਤਾਂ ਹੈਗੀ ਬਿਨਾਂ ਜੈਕ ਵਾਲੀ ਟਰਾਲੀ, ਪਰ ਜਿਹੜੀ ਉਹ ਤੁਸੀਂ ਪਹਿਲੀ ਟਰਾਲੀ ਦੇਖੀ ਉਹਦਾ 3 ਵੇ ਡਾਲਾ ਹੈ, ਉਹ ਸਾਈਡ ਨੂੰ ਵੀ ਖੁੱਲ ਜਾਏਗਾ, ਥੱਲੇ ਨੂੰ ਵੀ ਖੁੱਲ ਜਾਏਗਾ, ਉੱਪਰ ਨੂੰ ਵੀ ਖੁੱਲ ਜਾਏਗਾ, ਉਹਦਾ 3 ਵੇ ਹੋਏਗਾ।
ਠੀਕ ਹੈ, ਠੀਕ ਹੈ ਜੀ ਬਈ, ਠੀਕ ਹੈ,
ਸਾਡੀ ਹਾਈਡ੍ਰੋਲਿਕ ਕੋਈ ਵੀ ਟਰਾਲੀ ਹੋਏਗੀ ਕਸਟਮਰ ਦੇ ਕਹਿਣ ਤੋਂ ਬਿਨਾਂ ਹੀ ਉਹ 3 ਵੇ ਹੁੰਦੀ ਹੈ, ਠੀਕ ਹੈ।
ਠੀਕ ਹੈ ਜੀ, ਠੀਕ ਹੈ।
ਸੋ ਇਹਦੇ 'ਚ ਜਿਵੇਂ ਤੁਹਾਨੂੰ ਮੈਂ ਦੱਸਦਾ, ਚਲੋ ਤੁਹਾਡੇ ਏਰੀਆ ਨਾਲ ਲਿੰਕ ਨਹੀਂ ਹੈਗਾ, ਜਿਵੇਂ ਆ ਸਾਡੇ ਬੁਸ਼ ਹੋ ਗਿਆ, ਡਾਲਾ ਫਰੀਕੁਐਂਟ ਖੁੱਲਣਾ ਬੰਦ ਹੋਣਾ, ਇੱਥੇ 16 mm ਪਾਉਂਦੇ ਆ, ਅਸੀਂ ਇੱਥੇ 22 mm ਪਾਉਂਦੇ, ਟੈਂਪਰਡ ਪਾਉਂਦੇ ਆ, ਠੀਕ ਹੈ।
ਇੱਕ ਹੋਰ ਬਾਈ ਜੀ ਚੀਜ਼ ਆ ਜਾਓ। ਠੀਕ ਹੈ।
ਆਹ ਇੱਕ ਪੱਤੀਆਂ ਤੁਹਾਨੂੰ ਦਿਖ ਰਹੀਆਂ, ਇਹ ਜਦੋਂ ਇਦਾਂ ਡਾਲਾ ਖੁੱਲ ਜਾਂਦਾ ਨਾ, ਇਹਦੇ ਥੱਲੇ ਇਦਾਂ ਸਪੋਰਟ ਲੱਗ ਜਾਂਦੀ ਹੈ,
ਓਕੇ ਓਕੇ, ਇੱਥੋਂ ਐ ਸਪੋਰਟ ਪੱਤੀ ਪਾ ਦਿੰਦੇ ਆ ਬਈ ਗੰਨੇ ਦਾ ਵਜਨ ਜ਼ਿਆਦਾ।
ਪੱਤੀ ਪਾ ਦੇਣੇ, ਕਿਉਂਕਿ ਗੰਨਾ ਹੀ ਡਾਲੇ ਤੇ ਆਵੇ ਤਾਂ ਟੁੱਟੇ ਨਾ। ਇੱਕ ਉਹ ਹੈ, ਦੂਸਰਾ ਸਾਡੇ ਜਿਹੜਾ ਗੰਨਾ ਮਿੱਲਾਂ ਦੇ ਵਿੱਚ ਹੈ, ਉਹ ਅੱਜ ਕੱਲ੍ਹ ਕਿੱਦਾਂ ਇੱਕ ਤੇ ਫੋਰਕ ਲਿਫਟਰ ਨਾਲ ਲੱਥਦਾ, ਚੁੰਡੀ ਜਿਹਨੂੰ ਬੋਲਦੇ ਆ, ਦੂਸਰਾ ਇੱਕ ਪਲੇਟਫਾਰਮ ਬਣਾਇਆ ਹੁੰਦਾ ਉੱਤੇ ਖੜੀ ਕਰਦੇ ਆ, ਤਾਂ ਨੂੰ ਚੱਕ ਦਿੰਦੇ, ਉਹ ਸਲਾਈਡ ਹੋ ਕੇ ਪਿੱਛੇ ਆ ਜਾਂਦਾ, ਤਾਂ ਵੀ ਟੁੱਟਣ ਦਾ ਡਰ ਹੁੰਦਾ।
ਠੀਕ ਹੈ, ਬਿਲਕੁਲ, ਹਾਂਜੀ, ਬਿਲਕੁਲ ਜੀ।
ਸੋ ਇਹ ਪਿੱਛੇ ਇੱਕ ਸਪੋਰਟ ਲਾਤੀ।
ਠੀਕ ਹੈ, ਠੀਕ ਹੈ ਜੀ।
ਇੱਕ ਇਹਨੂੰ ਤੁਹਾਨੂੰ ਦੇਖਣ ਨੂੰ ਇਹ ਪਾਈਪ ਲੱਗਦੀ ਹੈ, ਮੈਂ ਪਾਈਪ ਦੱਸਿਆ ਤਾਂ ਵੀ ਕਿਉਂ ਚਾਹੀਦੀ, ਆਲੂਆਂ ਕਰਕੇ ਚਾਹੀਦੀ ਹੁੰਦੀ, ਆਲੂ ਡੈਮੇਜ ਨਹੀਂ ਹੁੰਦੇ।
ਹਾਂਜੀ ਹਾਂਜੀ,
ਇਹਨੂੰ ਜਦੋਂ ਖੁੱਲ ਜਾਂਦੀ ਟਰਾਲੀ ਕਦੀ ਫਤਿਹ ਕੋ, ਮੈਂ ਕਹਾਂ Pto ਨਹੀਂ ਫਸਦੀ, ਇਹ ਵੀ ਕਦੀ ਫਸ ਸਕਦੀ ਹੈ। ਸੋ ਸਾਡੇ ਬੰਪਰ ਧੱਕਾ ਮਾਰਦੇ ਆ, ਬੰਪਰ ਪਿੱਛੇ ਧੱਕਾ ਮਾਰੂਗਾ, ਜ਼ਿਆਦਾ ਕੰਮ ਕਰਦਾ।
ਬਿਲਕੁਲ। ਸਹੀ।
ਇਹਦੇ ਵਿੱਚ ਜਦੋਂ ਬੰਪਰ ਧੱਕਾ ਮਾਰਦਾ, ਬੈਂਡ ਹੋ ਜਾਂਦੀ ਆ। ਸੋ ਉਹਨੂੰ ਰੋਕਣ ਵਾਸਤੇ ਇਹ ਪੂਰੀ ਹੈਵੀ ਪਾਈਪ ਹੁੰਦੀ ਹੈ, ਤੋਂ ਹੈਵੀ ਆਉਂਦੀ ਵੀ ਨਹੀਂ ਹੈ।
ਠੀਕ ਹੈ।
ਠੀਕ ਹੈ, ਰੈੱਡ ਪਟਾ ਇਹਨੂੰ ਬੋਲਦੇ, ਏ ਕਲਾਸ ਹੈ ਨਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਅੰਦਰ ਅਸੀਂ ਪੱਤੀ ਪਾ ਦਿੰਦੇ ਇੱਕ ਥਰੂ ਆਊਟ।
ਐਕਸਟਰਾ ਫੇਰ ਉਹਨੂੰ ਮਜ਼ਬੂਤੀ ਹੋਰ ਕਰੇ।
ਹਾਂ, ਪਾਈਪ ਦੇ ਵਿੱਚ ਇਦਾਂ ਪੱਤੀ ਪਾ ਦਿੰਦੇ ਆ ਥਰੂ ਆਊਟ, ਉਹਨੂੰ ਸਾਈਡਾਂ ਤੋਂ ਵੈਲਡਿੰਗ ਮਾਰਦੇ ਨੇ।
ਠੀਕ ਹੈ।
ਜਦੋਂ ਡਾਲਾ ਖੁੱਲਦਾ, ਇਸ ਰੋਕ ਪੱਤੀ ਆ ਜਾਂਦੀ, ਉਹ ਜਿੰਨਾ ਮਰਜ਼ੀ ਧੱਕਾ ਮਾਰੀ ਜੇ, ਉਹ ਪਾਈਪ ਬੈਂਡ ਨਹੀਂ ਹੁੰਦੀ।
ਠੀਕ। ਠੀਕ ਹੈ, ਮਤਲਬ ਇਹ ਤਾਂ ਇਹੀ ਕਹਿ ਸਕਦੇ ਹਾਂ ਜੇ ਡਾਲਾ ਖੁੱਲ ਗਿਆ, ਉਹ ਡਾਲਾ ਨਹੀਂ ਰਹਿੰਦਾ ਗਾ, ਨਾਲ ਹੀ ਟਰਾਲੀ ਬਣ ਜਾਂਦੀ ਹੈ ਇੱਕ ਤਰ੍ਹਾਂ ਦੀ, ਵੀ ਫੁੱਲ ਮਜ਼ਬੂਤੀ ਦੇ ਵਿੱਚ ਹੋ ਜਾਂਦਾ ਗਾ, ਜੰਪ ਬਣ ਜਾਂਦੇ ਆ ਵੀ।
ਹਾਂਜੀ ਹਾਂਜੀ, ਹੈਨਾ। ਨਹੀਂ, ਉਹ ਪਤਾ ਕਿਉਂ ਬਣਦੇ ਆ?
ਉਹ ਕਿੰਨੀ ਆਪਾਂ ਦੂਰ ਤੇ ਰੱਖਦੇ ਹਾਂ ਚੈਨਲ?
ਨਹੀਂ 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 ਨਹੀਂ, ਦੇਖੋ ਤੁਹਾਡੇ ਜਿੱਦਾਂ ਸਾਡਾ ਜੋ ਵੀ ਸਾਈਜ਼ ਹੁੰਦਾ, ਜਿੰਨੇ ਫੁੱਟ ਆ ਉਹ ਤੋਂ ਇੱਕ ਜ਼ਿਆਦਾ, ਜੇ 18 ਫੁੱਟ ਆ, 19 ਲੋਕੇਸ਼ਨ ਹੁੰਦੀਆਂ, 19 ਥਾਵਾਂ ਤੇ ਪੱਤੇ ਹੋ ਗਏ, ਉਹ 10 ਇੰਚ ਚ ਆ ਜਾਂਦਾ।
ਠੀਕ ਹੈ। ਠੀਕ ਹੈ ਜੀ।
ਫਿਰ ਉਹ 4 2 ਦਾ ਹੁੰਦਾ, ਤੁਹਾਡੇ 3 1.5 ਪਾਉਂਦੇ ਆ। ਫਿਰ ਬੇਸਿਕਲੀ ਕੀ ਹੈ ਨਾ, ਚੱਦਰ ਤੁਹਾਡੇ ਪਾਉਂਦੇ 3 mm ਦੀ, ਜਿਹਨੂੰ 10 ਗੈਜ ਕਹਿ ਦਿੰਦੇ ਆ, ਜਾਂ ਕੋਈ ਕੋਈ 4-5 mm ਦੀ ਪਾਉਂਦੇ।
ਠੀਕ ਹੈ। ਹਾਂ, 10 ਗੇਜ। ਠੀਕ ਹੈ।
ਸਾਡੇ ਥੱਲੇ 5 ਔਰ 6 mm ਹੁੰਦੀ ਆ।
ਜਿਹੜੀ 5 mm ਕਹਿ ਰਹੇ ਸਰ ਤੁਸੀਂ, ਇਹ ਮੰਨ ਲਓ ਗੇਜ ਦੇ ਵਿੱਚ ਕਿੰਨੀ ਚੱਲ ਗਈ?
ਗੇਜ ਉਹਨੂੰ ਮੇਰਾ ਖਿਆਲ 6 ਗੇਜ ਕਹਿੰਦੇ ਆਪਾਂ, 6 ਤੋਂ 8 ਗੇਜ, 6 ਗੇਜ।
8? ਅੱਛਾ, 6 ਤੱਕ। ਸਾਡੇ ਫਿਰ ਜੇ ਸਿਰੇ ਦੀ ਟਰਾਲੀ, ਜੇ ਅਸੀਂ ਮੈਂ ਸੋਚਾਂ ਜਿੰਨਾ ਕਿ ਸਾਡੇ ਕੋਲੇ ਟਰਾਲੀਆਂ, ਉਹ 8 ਤਾਂ ਅਸੀਂ ਫਰਸ਼ ਨੂੰ ਕਹਿ ਦਿੰਦੇ ਹਾਂ ਟੌਪ ਦੀ ਹੋ ਗਈ, ਤੇ 10 ਜਾਂ 12 ਸਾਈਡ ਹੋ ਗਈ ਬਹੁਤ।
ਨਹੀਂ, ਸਾਡੇ 8 ਗੇਜ ਸਾਈਡ ਹੁੰਦੀ ਹੈ ਜਿਹੜੀ ਦੁਆਬੇ ਦੀ ਟਰੋਲੀ ਹੈ, ਉਹ 4 ਸ਼ਾਇਦ ਗੇਜਾਂ ਦਾ ਐਗਜ਼ੈਕਟ ਨਹੀਂ ਮੈਂ ਕਹਿ ਸਕਦਾ, ਉਹਨੂੰ ਅਸੀਂ 6 mm ਤੇ 4 mm ਕਹਿ ਦਿੰਦੇ।
ਅੱਛਾ। ਠੀਕ ਹੈ। ਹਾਂਜੀ ਹਾਂ। ਵੀ ਉਹਦੇ ਨਾਲੋਂ ਤਾਂ ਜ਼ਿਆਦਾ ਹੀ ਹੈ।
ਬਹੁਤ ਜ਼ਿਆਦਾ ਡਬਲ।
ਹਾਂ, ਬਾਹਲੀ ਮਜ਼ਬੂਤ ਚੀਜ਼ ਬਣਾਉਣੇ ਬਾਈ ਫਿਰ ਤੁਸੀਂ।
ਇਹ ਬੈਂਡ ਨਹੀਂ ਹੁੰਦਾ, ਕਿਉਂਕਿ ਸਾਡੇ ਚੁੰਡੀ ਮਾਰਦੀ ਹੈ, ਕਿਤੇ ਬੈਂਡ ਹੋਣ ਦਾ ਡਰ ਹੁੰਦਾ ਨਾ।
ਹਾਂ ਬਿਲਕੁਲ, ਫੇਰ ਤਾਂ ਉਹ ਵੀ ਚੀਜ਼ ਮੈਟਰ ਨਹੀਂ ਕਰਦੀ ਵੀ ਕੋਈ ਇੰਚ ਜ਼ਿਆਦੇ ਆ ਜਾਂ ਇੰਚ ਘੱਟ ਆ, ਹਨਾ ਆਪਣਾ।
ਜਿਹੜੀ ਮਾਲਵੇ ਦੀ ਹੋਏਗੀ ਉੱਤੇ 5 mm ਤੇ 3 mm ਹੈ, ਜਾਂ ਇਕਨੋਮੀ ਚ ਆਪਾਂ 4 3 ਕਰਦੇ ਨੇ, ਉਹ ਤੋਂ ਥੱਲੇ ਨਹੀਂ ਆਵਾਂਗੇ।
ਠੀਕ ਹੈ। ਬਿਲਕੁਲ। ਠੀਕ ਹੈ। ਤੇ ਬਾਕੀ ਇਹ ਚੀਜ਼ ਦੇ ਵਿੱਚ ਵੀ ਬੁਸ਼ ਵਗੈਰਾ ਪਾਉਣੇ?
ਇਹ ਤਾਂ ਬੁਸ਼ ਹੀ ਹੈ ਨਾ, ਇਹ ਬੁਸ਼ ਹੀ ਹੈ ਨਾ, ਬੁਸ਼ ਹੈ, ਇਹ ਸਾਈਡ ਤੇ ਕਰਨ ਨੂੰ,
ਅੱਛਾ, ਬੁਸ਼ ਹੀ ਹੈ। ਠੀਕ ਹੈ। ਇਹ ਚੀਜ਼ਾਂ ਜਿਹੜੀਆਂ ਮੰਨ ਲਓ ਘੁੰਮਣੀਆਂ ਇਹਦੇ ਵਿੱਚ ਪਲੇਨ ਆਪਣੇ
ਇਹ ਸਾਈਡ ਨੂੰ ਹੋ ਕੇ ਇਹਨੂੰ ਡਾਲਾ ਲੱਗ ਜਾਂਦਾ। ਹਾਂ,
ਠੀਕ ਹੈ ਜੀ। ਹੁਣ ਕਣਕ ਝੋਨੇ ਵਾਸਤੇ ਇਹਦਾ ਬੈੱਡ ਵਗੈਰਾ ਹਲਕਾ ਹੋ ਸਕਦਾ ਜਾਂ ਇਹਦੀ ਕੋਈ ਦਾਣੇ ਦੂਣੇ ਡੁੱਲਣ ਵਾਲੀ ਕੋਈ ਸ਼ਿਕਾਇਤ?
ਨਹੀਂ ਹੋ ਜਾਊਗਾ, ਮੈਂ ਤੁਹਾਨੂੰ ਜਿਵੇਂ ਪਹਿਲੇ ਵੀਡੀਓ 'ਚ ਕਿਹਾ। ਨਹੀਂ, ਡੁੱਲਣ ਵਾਲੀ ਤਾਂ ਕੁਛ ਨਹੀਂ। ਦੇਖੋ, ਕਦੇ ਵੀ ਤੁਸੀਂ ਦੇਖੋਗੇ ਥੋੜਾ ਬਹੁਤਾ ਗੈਪ ਤੇ ਦੇਖੋ, ਜ਼ੀਰੋ ਤੇ ਕਦੀ ਵੀ ਕੋਈ ਚੀਜ਼ ਹੋ ਨਹੀਂ ਸਕਦੀ, ਪਰ ਇੰਨੇ ਹੈਗਾ ਵੀ ਉਹਦੇ ਵਿੱਚੋਂ ਦੇਖੋ ਆਪਾਂ ਟਰਾਲੀ 'ਚੋਂ ਪਾਣੀ ਤੇ ਪਾਉਣਾ ਨਹੀਂ ਹੈ, ਪਾਣੀ ਤੇ ਕੱਢ ਸਕੋ, ਪ੍ਰੈਕਟੀਕਲੀ ਪਾਣੀ ਲੀਕ ਹੋਣਾ ਚਾਹੀਦਾ, ਬਾਰਿਸ਼ ਖੜੀ ਹੈ ਕੁਛ ਹੈ, ਪਾਣੀ ਅੰਦਰ ਜਮ੍ਹਾਂ ਨਾ ਹੋਵੇ।
ਅੱਛਾ ਜੀ। ਹਾਂਜੀ, ਲੋਹੇ ਤੋਂ ਲੋਹਾ। ਹਾਂਜੀ ਬਿਲਕੁਲ। ਹਾਂ। ਹਾਂਜੀ ਹਾਂ।
ਅਸੀਂ ਤਾਂ ਬਹੁਤ ਸਾਰੀਆਂ ਟਰਾਲੀਆਂ 'ਚ ਆਪਣੇ ਸੁਰਾਖ ਮਾਰਦੇ ਹਲਕੇ ਹਲਕੇ 4-5 ਥਾਵਾਂ ਤੇ, ਉਹ ਪਾਣੀ ਡਿੱਗ ਜਾਵੇ, ਹੈ ਨਾ।
ਅੱਛਾ ਜੀ। ਠੀਕ ਹੈ।
ਬਾਈ ਇਹ ਆ ਵੀ ਇਹਦੇ 'ਚੋਂ ਤੁਹਾਡਾ ਕਣਕ ਝੋਨਾ ਤਾਂ ਸਰੋਂ ਡਿੱਗਦੀ ਨਹੀਂ ਹੈ।
ਠੀਕ ਹੈ ਜੀ। ਨਹੀਂ ਡਿੱਗਦੀ, ਚਲੋ ਵਧੀਆ ਗੱਲ ਹੈ ਜੀ ਫਿਰ।